ਯਾਰ।
ਉਹਨੇ ਕਹਿਣਾ, ਗੁਰੂ ਜੀ ਤੁਸੀਂ ਕੁਛ ਕਹਿ ਲਓ, ਰਾਇਨ ਕਿਉਂ ਬੋਲਦਾ?
ਹਾਂ, ਵੀਡੀਓ ਬਣਨੀ ਵੀ ਮੁੜ ਕੇ ਚਲਾਏ ਨਾ ਕਿ ਤੇਰੀ ਮੰਗਣੀ ਟੁੱਟ ਜੇ। ਮੈਂ ਕਿਹਾ ਉਹ ਬੰਦਾ ਨਹੀਂ ਬਣੂਗਾ ਤੇ ਇੱਜ਼ਤ ਭਾਲੂਗਾ ਕਿ ਮੇਰੀ ਮੰਗਣੀ ਹੈਗੀ ਆ, ਪਰ ਤੂੰ ਐਂਡ ਕਰਾ ਕੇ ਬਾਬਾ।
ਅੱਛਾ।
ਤਿੰਨ ਬੰਦੇ ਬੜੇ ਧੱਕ ਦੀ ਬਿੱਲੂ। ਉਹ ਐਕਟਿੰਗ ਸਹੀ ਕਰਨੀ, ਉਹਨੂੰ ਮੇਨ ਤੇ ਲਿਆ ਲਾਗੇ, ਉਹ ਐਕਟਰ ਹੀ ਬੜਾ ਵੱਡਾ।
ਠੀਕ ਆ, ਬਹਿ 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 ਬਹਿ।
ਆਹ ਘੁੰਮਦਾ ਤੇ ਉਹ ਤੁਹਾਨੂੰ ਮੁਰਗਾ ਮਾਰ ਕੇ ਬੈਲਟ ਮਾਰਦਾ, ਤੁਸੀਂ ਜਦੋਂ ਤੁਹਾਨੂੰ ਬੈਲਟਾਂ ਵੱਜਣਗੀਆਂ ਤੁਸੀਂ ਛੁੱਟੀ ਨਹੀਂ ਕਰਿਆ ਕਰ। ਤੂੰ ਵੀ ਤੇਰੇ ਵੀਰ ਛੁੱਟੀ ਦੱਸ ਕੇ ਨਹੀਂ ਕੀਤੀ, ਕਿਤੇ ਨਹੀਂ ਪਤਾ ਤੇਰੀ ਭੈਣ।
ਹੁਣ
ਮਾਰ ਸੋਹਣਿਆ ਥਾਪੀ ਵੇ ਕੋਈ ਸੁੱਕਾ ਜਾਵੇ ਨਾ। ਉਸ ਤੋਂ ਬਾਅਦ ਚਾਰ ਮਹੀਨੇ ਨੂੰ ਕੰਪੀਟੀਸ਼ਨ, ਭਾਰ ਵਧਾਉਣਾ ਤੇ ਘਟਾਉਣਾ, ਉਹਦੀ ਇੰਗਲਿਸ਼ ਬਣਾ।
Weight or to fat loss or fat gain.
ਉਹ ਇੰਨਾ ਲਿਖਣਾ ਬਲੈਕ ਬੋਰਡ ਤੇ ਆ।
ਐਸ ਐਸ ਲਿਖਣ ਲੱਗ ਪਿਆ।
ਐਡੀ ਚਾਰ ਦੇ ਵਰਡ ਆ, ਤੂੰ ਇਸ ਸਪੋਰਟ ਦੀ ਦਾ ਸਿਟੀ ਦਾ ਕਾ ਭੈਣ ਕਿੱਥੇ ਲੈ ਗਿਆ?
It it's in your hands.
Weight gain or loss in your hand.
ਕਿਆ it's
Twenty twenty two hour of discipline.
ਪੂਰੀ ਬੜਾ ਵਿਆਹ ਵਾਲੇ ਮੁੰਡੇ ਦੇ ਆਇਆ।
ਮੈਂ ਚੋਰੀ ਵਿਆਹ ਲੱਗਾ।
ਚੋਰੀ ਵਿਆਹ, ਉਹ ਉਹ ਕਿਹੜਾ ਵਿਆਹ
ਨਹੀਂ ਨਹੀਂ ਦੱਸ ਹੋ ਗਿਆ, ਹੁਣ ਤੇ ਜ਼ਿੰਦਗੀ ਸ਼ੁਰੂ ਹੋਣੀ। ਪਹਿਲਾਂ ਆਪਾਂ ਕੀੜੇ ਮਕੌੜੇ ਆ, ਕੀ ਕਰਨੇ ਆ? ਉਹ ਟਰੋ- ਉਹ ਡੱਬਾ ਟਰੋਫੀਆਂ ਦਾ ਵਾ ਪਰਨਾ ਪਤਾ ਇੱਥੋਂ ਡਾਉਣਾ ਦੱਸੀ ਮੈਸੇਜ ਕਰੀ ਜਾਣਾ ਰੋਜ਼।
ਉਹ ਫੋਨ ਕਿਹਨੂੰ ਕਰਨ ਦੇ?
ਫੋਨ ਹੀ ਨਹੀਂਗਾ ਕੋਈ।
ਓਏ, ਉਹਨੂੰ ਕਹਿੰਦਾ ਤੂੰ ਲੜਨ ਕਿਉਂ ਲੱਗ ਪਿਆ?
ਅੰਮਾ, ਉਸਤਾਦ ਜੀ ਨਾਲ ਗੱਲ ਕਰਿਓ।
ਠੀਕ ਆ ਸਾਹਿਬ ਬਣਾਉਣੀ ਦੀ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਹਨਾ, ਉਹ ਉਹਨੇ ਮੈਨੂੰ ਪੁੱਛਿਆ ਗੁੱਡੇ ਕਿੰਨੇ ਲਿਆਂਦੇ।
ਸਾਨੂੰ ਕੋਈ ਟੈਨਸ਼ਨ ਨਹੀਂ ਆ। ਛੱਡ ਦੇ।
ਬੋਲੇ ਸੋ ਨਿਹਾਲ।
ਤੂੰ ਘੁੱਟਦਾ ਨਹੀਂ ਆ?
रुको जरा, सबर करो। बोला धक्का बुक्की नहीं करने का, आराम से लेने का।
ਯਾਰ।
ਉਹਨੇ ਕਹਿਣਾ, ਗੁਰੂ ਜੀ ਤੁਸੀਂ ਕੁਛ ਕਹਿ ਲਓ, ਰਾਇਨ ਕਿਉਂ ਬੋਲਦਾ?
ਹਾਂ,
ਉਹ ਤੇਰੀ ਨੂੰ ਫੇਰ ਗੁੱਸੇ ਨਾਲ। ਹੈਂ?
ਲੜ ਪੈਣਾ ਹੀ ਹੁਣ ਇਹਦੇ ਨਾਲ ਲੜਾਈ ਵੀ ਗਿਆ ਤਾਂ YouTube ਤੇ ਪੈ ਜਾਣਾ ਇਹ।
ਇੱਥੇ ਘੁੰਮਣਾ ਮੁੜ ਕੇ ਬਣਾਓ।
ਤੂੰ ਤੂੰ ਟੇਢਾ ਕਿਉਂ ਕਰ ਦੇਣਾ? ਫੋਨ ਚਾਲੂ ਰੱਖ।
ਜਨਾਨੀ ਸਕੂਲ ਵਾਲੀ ਫੋਟੋ, ਉਹ ਵਲੌਗ ਬਣਾਉਣ ਤੇ ਅਜੇ ਵਲੌਗ ਚ ਆਪਸ਼ਨ ਹੈਗੀ ਹੈ, ਲਾਈਵ ਹੁੰਦਾ ਹੋਵੇ ਕੋਈ ਤੇ ਕੀ ਬਣੇ। ਤੂੰ ਮੇਨ ਆ, ਚੱਲ ਸਾਢੇ ਨੌ ਹੋ ਗਏ ਆ, ਕਦੋਂ ਪਾਣੀ ਵੀਡੀਓ ਜੇ?
ਕਿੱਧਰੋਂ ਆ? ਚੱਲ ਵਿੱਚੋਂ ਦੀ ਕੱਢ ਐ ਕਰਕੇ ਮੇਰੇ ਕੋਲ।
ਇਹ ਥੱਲੇ ਨਹੀਂ ਨਿਕਲਣਾ ਫਿਰ।
ਬਣੋ ਮੁਰਗੇ।
ਨਹੀਂ ਚਾਹੀਦੀ, ਤੈਨੂੰ ਬੈਲਟ ਨਹੀਂ ਆਉਣੀ, ਗਲਤ ਜਗ੍ਹਾ ਬੈਠੀ ਆਹ ਬਣਾਓ, ਚੱਲ ਬਣਾਓ।
ਥੱਲੇ ਬਹਿ ਹੀ ਹੋਣਾ ਮੈਂ।
ਆਹ ਮੇਨ ਬੰਦਾ ਨਾ, ਇਹਨੂੰ ਮੇਨ ਤੇ ਰੱਖ।
ਮੇਨ ਬੰਦਾ ਹਾਂ, ਮੇਨ ਇੱਥੇ ਠੀਕ ਆ ਜਿੱਥੇ ਖਲੋਤੇ
ਧੱਕਦਾ ਵੀ ਕਰਦਾ ਤੇ ਮੁਰਗਾ ਬਣ ਜਾ ਕੇ।
ਧਾਗਾ ਕੀਤਾ ਵਿਆਹ ਆ ਗਿਆ, ਹੁਣ ਮੁਰਗੇ ਖਤਮ ਹੋ ਗਏ ਧੱਕਦੇ ਆ ਤੱਕ ਲਈ ਬਹਿ ਜਾ ਫਿਰ।
ਨਹੀਂ ਕਹਿੰਦਾ ਮਸ਼ਹੂਰ ਹੋਣਾ ਮੈਂ, ਛੁੱਟੀਆਂ ਵੀ ਕਰਦਾ।
ਆਇਆ ਤੱਕ।
ਵੀਡੀਓ ਬਣਨੀ ਵੀ ਮੁੜ ਕੇ ਚਲਾਏ ਨਾ ਕਿਧਰੀ ਮੰਗਣੀ ਟੁੱਟ ਜੇ।
ਬੇਟੇ ਉਹ ਤੇਰੀ ਓਏ,
ਵੇਲਾ ਸ਼ੇਰ, ਪਰ ਅੱਜ ਕੰਮ ਉਲਟ ਹੋ ਗਿਆ ਜੀ। ਮੈਂ ਤੇਰੇ ਬਾਰੇ ਹੋਰ ਕੁਝ ਕਿਹਾ ਤਾ ਸੀ, ਅੱਜ ਤੂੰ ਐਂਡ ਕਰਾ ਗਿਆ ਜੀ। ਪੰਦਰਾਂ ਸੌ ਰੁਪਏ ਦੀ ਟੀ-ਸ਼ਰਟ ਗਿਫਟ ਕਰਾਂਗਾ ਸੋਮਵਾਰ ਨੂੰ ਮੈਂ।
ਉਹ ਤੇਰੀ ਓਏ।
ਵਾਹ ਜੀ ਵਾਹ।
ਮੈਂ ਤੇਰੇ ਬਾਰੇ ਜੋ ਕਿਹਾ, ਮੈਂ ਤੈਨੂੰ ਪਤਾ ਬੜਬੋਲਾ, ਮੈਂ ਸੱਚ ਦੱਸ ਦਿੰਦਾ। ਮੈਂ ਕਿਹਾ ਧੱਕ ਇੱਜ਼ਤ ਕਰਦਾ ਵਾ, ਪਰ ਉਹਨੂੰ ਮੈਂ ਕਹਾਂ ਨਾ ਇਦਾਂ ਮੁਰਗਾ ਬਣ, ਮੈਂ ਕਿਹਾ ਉਹ ਬੰਦਾ ਨਹੀਂ ਬਣੂਗਾ ਤੇ ਇੱਜ਼ਤ ਭਾਲੂਗਾ ਕਿ ਮੇਰੀ ਮੰਗਣੀ ਹੋਈ ਹੈ। ਪਰ ਤੂੰ ਐਂਡ ਕਰਾ ਗਿਆ ਬਾਬਾ।
ਉਹਦੇ ਵੱਲ ਮਾਰ ਭਾਈ।
ਆਹ ਬਲੌਗਰ ਕਿਹੜਾ ਅੱਜ? ਚੱਲ ਤੁਹਾਡੀ ਨਹੀਂ ਹੋਣੀ ਵਿੱਚ ਬੈਕ, ਇੱਕ ਨਾ ਬੈਕ ਕਰ ਲਓ ਯਾਰ, ਮੂੰਹ ਨਾਲ ਨਾ ਸਾਰੀ ਗਾੜੀ ਲਿਆਓ। ਇਹਦੀ ਇਹਦੀ ਬੈਕ ਕਰਾ ਦੇ ਯਾਰ, ਇਹਨੂੰ ਨਾ ਵਿੱਚ ਲਿਆ ਭਾਵੇਂ ਉਹ ਗਲਤ ਹੋਣਾ ਨਾ, ਉਹ ਬਸ ਦੇ ਦੋ।
ਚੱਲ ਤੂੰ ਆਪਣੀ ਮੋਟੀ ਵਿਖਾ ਦੇ ਤਰ੍ਹਾਂ। ਅੱਛਾ।
ਤਿੰਨ ਬੰਦੇ ਬੜੇ ਧੱਕ ਦੀ ਲੋੜ ਦੀ, ਚਲੋ ਉਹਨੇ ਕਹਿ ਤਾ ਤੇ ਬਣ ਗਿਆ, ਲੋੜ ਦੀ ਸਾਰੇ ਆਉਣੇ ਨਹੀਂ ਆ, ਕੈਮਰਾ ਇੱਕ ਜਗ੍ਹਾ ਹੋਣਾ।
ਚੱਲ ਤੂੰ ਥੱਲੇ ਤੇ ਬਹਿ, ਤੁਸੀਂ ਚਲੋ ਕਰੋ ਇਹ ਤੁਸੀਂ ਸਿੱਧੇ ਹੀ।
ਤੂੰ ਬੈਠ ਤੂੰ ਕੋਣਾ ਮੜਿਆ
ਪਤਾ ਲੱਗ ਗਿਆ ਉਹਨਾਂ ਨੂੰ।
ਇਹਨੂੰ।
ਤੱਕ ਕਿੱਥੇ ਆ ਦੇ ਵਿੱਚ ਆ ਇੱਥੇ।
ਉਹਦੀ ਐਕਟਿੰਗ ਸਹੀ ਕਰਨੀ, ਉਹਨੂੰ ਮੇਨ ਤੇ ਲਿਆ ਲਾਗੇ, ਉਹ ਐਕਟਰ ਹੀ ਬੜਾ ਵੱਡਾ।
ਤੱਕ ਕਿੱਥੇ ਆ ਵੇ ਓਏ, ਇੱਥੇ ਆ ਮੋਟੀ, ਇੱਥੇ ਆ ਵੇ ਤੇਰੀ ਮੋਟੀ।
ਇਹਨੂੰ
ਉਹ ਸਾਹਮਣੇ ਵਾਲੇ ਕਹਿੰਦੇ ਭਰਾਵਾ।
ਓਏ ਅੱਜ ਹੀ ਪੈ ਜਾਣਾ ਉਹਨੂੰ ਸਾਹਮਣੇ ਸੌ ਰੁਪਈਆ ਲੱਗੇ, ਪੰਜਾਹ ਹਜ਼ਾਰ ਆਇਆ YouTube ਤੋਂ, ਇੰਨੇ ਕੀ ਕਰਨੇ।
ਬਾਅਦ ਚੋਂ ਫੋਟੋ ਫੋਟੋ ਬਾਅਦ ਚੋਂ ਖਿੱਚ ਲਾਂਗੇ, ਫੋਟੋ ਬਾਅਦ ਚੋਂ,
ਬਹਿ ਬਹਿ ਥੱਲੇ ਬਹਿ।
ਫੋਟੋ ਬਾਅਦ ਚੋਂ ਖਿੱਚ ਲਾਂਗੇ, ਕੋਈ ਨਹੀਂ।
ਬਾਬਾ ਜੀ ਗਾਲਾਂ ਕੱਢਦੇ ਨੇ, ਛੜਾਈ
ਉਹ ਮਾਡਲ ਹੈ ਬੂਹਾ ਬੰਦ ਕਰੀ।
ਮਾਡਲ ਤੇ ਬਾਬਾ ਦੋਵੇਂ ਗਾਲਾਂ ਕੱਢਦੇ ਨੇ। ਕਹਿੰਦੇ ਨੇ ਭੈਣ ਮੁੰਡੇ ਫੜ ਪੈਂਦਾ, ਬੈਲਟ ਲੈ ਲੈਂਦਾ, ਮਸ਼ਹੂਰ ਹੋਈ ਜਾਂਦਾ। ਜਿਮ ਚੀਜ਼ ਕਰਨਾ ਹੀ ਪੜੇਗਾ ਲੱਗਦਾ। ਇਹ ਮਾਡਲ ਨਹੀਂ ਜਾਊਗਾ, ਸਾਰੇ ਚੱਲ ਜਾਣਗੇ ਨਾ, ਮੈਨੂੰ ਵਿਸ਼ਵਾਸ ਨਹੀਂ।
ਅੱਛਾ।
ਓਏ ਉਹ ਮੇਨ ਹੈਗਾ ਹੀ, ਤੂੰ ਕਿੱਧਰ ਆ ਗਿਆ?
ਇਹਨੇ ਬਣਾਇਆ ਕਿੰਨਾ ਆ ਤਾਂ ਕੋਈ ਨਹੀਂ ਕਰ ਦੂੰਗਾ ਵੀ ਸੀਗਾ।
ਤੂੰ ਐਕਟਿੰਗ ਕਰਨੀ ਆ?
ਬਹਿ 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 ਦੋ ਕਰੇ
ਓਏ ਮੇਰੀ ਗੱਲ ਸੁਣੋ, ਹੁਣ ਸੁਣਾ, ਇਹ ਮੈਸੇਜ ਹੈਗਾ ਵਾ ਆਪਣਾ ਗੁੱਡ।
ਹਾਂ, ਗੁੱਸੇ ਨਾਲ।
ਜਿਸ ਤਰ੍ਹਾਂ ਆਪਾਂ ਵੇਖੋ ਤਨਵੀਰ ਨੇ ਸੀਰੀਅਸ ਛੁੱਟੀ ਕੀਤੀ, ਉਹਨੇ ਮੈਸੇਜ ਨਹੀਂ ਕੀਤਾ, ਉਹਨੇ ਮਾਫੀ ਮੰਗੀ। ਇਹ ਆਪਾਂ ਵੈਸੇ ਵੀ ਮੈਸੇਜ ਦੇਣੇ ਆ। ਅੱਜ ਦੇ ਕੰਟੈਕਟ ਆਇਆ, ਆਪਾਂ ਇਹ ਕਰਨਾ ਵਾ ਵੀ ਜਿਹੜੇ ਬਿਨ ਦੱਸਿਆ ਛੁੱਟੀ ਕਰਦੇ ਆ, ਉਹਨਾਂ ਨੂੰ ਰਿਜ਼ਲਟ ਨਹੀਂ ਮਿਲਦੇ, ਕਿਉਂਕਿ ਰਿਜ਼ਲਟ ਕਿੱਥੋਂ ਮਿਲਣਾ ਜਦੋਂ ਮਹੀਨੇ ਦਸ ਦਿਨ ਜਿਮ ਹੋਣਾ। ਤੇ ਜੇ ਇਦਾਂ ਦਾ ਸਟਾਰ ਜਾਂ ਕੋਈ ਵੀ ਕੋਚ ਹੋਵੇ ਤੇ ਕਹਿੰਦਾ ਸਾਰੇ ਜਿਹੜੇ ਬੱਚੇ ਆ ਉਹ ਓਲੰਪਿਕ ਹੋਣ।
ਹੂੰ।
ਜਦੋਂ ਆਪਾਂ ਸਾਥ ਸਾਥ ਸਿਮਰੋ ਗੋਬਿੰਦ ਕਰਨਾ, ਰਿਜ਼ਲਟ ਕਿਉਂ ਨਹੀਂ ਆਉਣਗੇ? ਜਦੋਂ ਆਪਾਂ ਡੇਲੀ ਮਿਹਨਤ ਲਾਉਣੀ ਆ ਤੇ ਉਸਤਾਦ ਦੇ ਅੰਡਰ ਚੱਲਣਾ ਤੇ ਬੰਦੇ ਤਗੜੇ ਹੋਣੇ। ਇਹ ਮੈਸੇਜ ਹੈਗਾ ਜੀ। ਤੇ ਉਹ ਆਹ ਕੰਟੈਕਟ ਆ, ਉਹ ਤੁਹਾਨੂੰ ਮੁਰਗਾ ਮਾਰ ਕੇ ਬੈਲਟ ਮਾਰਦਾ, ਤੁਸੀਂ ਜਦੋਂ ਤੁਹਾਨੂੰ ਬੈਲਟਾਂ ਵੱਜਣਗੀਆਂ ਤੁਸੀਂ ਛੁੱਟੀ ਨਹੀਂ ਕਰਿਆ ਕਰਨੀ। ਆਹ ਮੈਸੇਜ ਹੈਗਾ ਯਾਰ।
ਗੁੱਸੇ ਹੋਣ ਨਾ ਹੋਣਾ ਸੀ ਤੱਕ ਵੀ ਹੈ, ਸੀਰੀਅਸ ਹੋ ਗਏ।
ਹਾਂ,
ਭਾਵੇਂ ਸ਼ਕਲ ਦਿਖਾ ਲਾ, ਮੂੰਹ ਥੱਲੇ ਪਾੜ ਲਾ ਮੂੰਹ। ਚਲੋ ਤੁਸੀਂ ਵੀ ਬਹਿ ਜਾਓ, ਖਲੋ ਜਾਓ।
ਇਧਰੋਂ ਬੈਲਟ ਕਰਨੀ ਬੈਲਟ ਓਏ ਯਾਰ, ਇੱਧਰ ਆ ਕੇ ਆ ਯਾਰ। ਤੂੰ ਵੀ ਤਨਵੀਰ ਛੁੱਟੀ ਦੱਸ ਕੇ ਨਹੀਂ ਕੀਤੀ, ਕਿੱਥੇ ਗਿਆ ਸੀ?
ਉਹ ਤੁਹਾਡੇ ਮਗਰ ਹੀ।
ਹਾਂ, ਤੂੰ ਚੱਲ ਕਰਦੇ ਗਾਲ ਬੜੀ ਕਰਨੀ ਏ। ਇਸ ਤਰ੍ਹਾਂ ਛੁੱਟੀ ਦੱਸ ਕੇ ਕਰਿਆ ਕਰੋ, ਮੁੜ ਕੇ ਕਹਿੰਦੇ ਸੀ ਨਹੀਂ ਪਤਾ। ਤੇਰੀ ਭੈਣ
ਇਹ ਕਦੇ ਵੀ ਸੁੱਟੋ।
ਖੜਾ ਕਰ ਤੂੰ ਵੀ ਮੋਟਿਆ ਮੋਟਿਆ ਹੈ ਸ਼ੀਸ਼ਾ
ਸ਼ੀਸ਼ਾ ਦਾ ਤੋੜਦੀ ਭਰਾਵਾ।
ਬਸ।
ਹੱਸ ਪਿਆ ਗਈ ਹੱਸ ਨਹੀਂ ਯਾਰ।
ਨਹੀਂ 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 ਆਇਆ, ਠੀਕ ਆ, ਹੋ ਗਿਆ। ਹੋ ਗਿਆ, ਓਕੇ ਹੋ ਗਿਆ ਜਮਾ, ਬਸ।
ਹੈ ਬੜੀ ਆ। ਬਦੇ ਬੈਠੀ ਵੀ ਫੇਰ ਵੱਜ ਗਈ। ਦੂਜੇ ਲੋਕ ਨੂੰ ਬੁਲਾਣਾ ਸਾਡੇ ਨੂੰ ਕਿਸੇ ਨੂੰ ਕਿੱਥੇ ਪਾਉਣ ਮੋਈ ਦਾ।
ਆ ਗਿਆ ਜੀ ਚੇਲਾ, ਆ ਗਿਆ ਭਾਈ ਤੁਹਾਡਾ ਚੇਲਾ, ਆ ਗਿਆ ਤੁਹਾਡਾ।
ਹੂੰ ਕੌਣ ਹੈ ਉਹ?
ਕੌਣ ਇਹ?
ਬੱਲੇ
ਕੌਣ ਆ?
ਮਾਰ ਸੋਹਣਿਆ ਥਾਪੀ ਵੇ, ਕੋਈ ਸੁੱਕਾ ਜਾਵੇ ਨਾ। ਕੀ ਨਜ਼ਰ ਲੱਗੀ ਹੈ?
ਨਹੀਂ ਉਸਤਾਦ ਜੀ, ਤੁਹਾਡਾ ਆਸ਼ੀਰਵਾਦ ਆ।
ਨਹੀਂ, ਕਿਸੇ ਨੇ ਕਿਹਾ ਨਜ਼ਰ ਲੱਗ, ਕਿਸੇ ਨੇ ਕਿਹਾ ਨਾ।
ਕਹਿੰਦੇ ਵਿੱਚੋਂ ਕਈ ਜਾਣੇ ਕਹਿੰਦੇ ਕਹਿੰਦੇ ਨਜ਼ਰ ਲੱਗ ਗਈ। ਮੈਂ ਇਹ ਉਸਤਾਦ ਜੀ ਆਸ਼ੀਰਵਾਦ ਨਾਲ ਜਿਵੇਂ ਸ਼ੇਰ ਛਾਲ ਮਾਰਨ ਤੋਂ ਪਹਿਲਾਂ ਦੋ ਕਦਮ ਪਿੱਛੇ ਲੈਂਦਾ, ਇਹ ਦੋ ਕਦਮ ਪਿੱਛੇ ਹੋਏ ਸੀ।
ਉਹ ਤੇਰੀ ਨੂੰ।
ਉਸਤਾਦ ਜੀ ਦਾ ਆਸ਼ੀਰਵਾਦ ਹੈ ਤਾਂ।
ਬੁਖਾਰ ਹੋਇਆ ਸੀ?
ਹਾਂਜੀ।
ਤੇਰਾ ਦੁੱਖ ਵੇਲੇ ਹਾਲ ਪੁੱਛਿਆ?
ਉਸਤਾਦ ਜੀ ਨੇ ਪੁੱਛਿਆ।
ਦਵਾਈ ਠੀਕ ਹੋਇਆ?
ਉਸਤਾਦ ਜੀ ਨੇ ਦਿੱਤੀ। ਇੱਕਦਮ ਫਿੱਟ ਫਾਈਨ।
ਓਕੇ ਰਿਪੋਰਟ ਆ ਲਾਏਗਾ ਐਕਸਰਸਾਈਜ਼।
ਬਿਲਕੁਲ ਜੀ, ਹਾਂ, ਬਿਲਕੁਲ ਜੀ।
ਟਾਈਫਾਇਡ ਹੋ ਗਿਆ ਸੀ, ਚਾਰ ਦਿਨ ਦਾ ਕੋਰਸ ਕਰਾਇਆ, ਪਰਹੇਜ਼ ਦੱਸਿਆ, ਡਾਕਟਰ ਕੋਲ ਨਹੀਂ ਜਾਣ ਦਿੱਤਾ। ਤਿੰਨ ਸੌ ਰੁਪਏ ਦੇ ਵਿੱਚ ਓਕੇ ਰਿਪੋਰਟ। ਅੱਜ ਐਕਸਰਸਾਈਜ਼ ਸਟਾਰਟ। ਜੇ ਸੁੱਖ ਦੇਤਾ ਤੁਝੇ ਰਾਧੀ, ਦੁੱਖ ਵੀ ਤੁਝੇ ਧਿਆਈ। ਜੇ ਭੁੱਖ ਦੇਤਾ ਇਤੀ ਰਾਜਾ, ਦੁੱਖ ਮੈਂ ਸੁੱਖ ਸਮਾਈ। ਅੱਜ ਥੋੜੀ ਚਿਹਰੇ ਤੇ ਮੈਨੂੰ ਵੀ ਪਤਾ ਲੱਗਣ ਡਿਆ ਵੀ ਥੋੜੀ ਨਾ ਮੇਰੇ ਵੀ ਨੂਰ ਘੱਟ ਹੈਗਾ, ਕਿਉਂਕਿ ਅੱਜ ਮੈਂ ਘਰ ਹੀ ਨਹੀਂ ਗਿਆ। ਤੜਕੇ ਦਾ ਉੱਠਿਆ ਚਾਰ ਵਜੇ ਦਾ ਤੇ ਗਿਆਰਾਂ ਵਜੇ ਜਾਣਾ।
ਹੂੰ
ਇਹ ਤੋਂ ਬਾਅਦ ਮੂੰਹ ਮੱਥ ਧੋ ਕੇ ਨਾ ਕਰੀਮ ਥੋੜੀ ਲਾਉਣੀ, ਕਰੀਮ ਕਰੂਮ ਜੀ, ਕਿਉਂਕਿ ਬੋਡੀ ਰੈਸਟ ਮੰਗਦੀ ਹੈ ਨਾ। ਸਵੇਰੇ ਕੁੜੀਆਂ ਦੇ ਵਿੱਚ ਸਿਰ ਖਪਾਈ, ਮੁੰਡਿਆਂ 'ਚ, ਹੁਣ ਇੱਥੇ ਉੱਠ ਕੇ ਬਹਿ ਕੇ ਐਕਸਰਸਾਈਜ਼ ਸਟਾਰਟ ਕਰਤੀ ਹੈ। ਇਸ ਕਰਕੇ ਕਿਤੇ ਇਹ ਨਾ ਸੋਚ ਕੀ ਹੋ ਗਿਆ। ਓਕੇ ਰਿਪੋਰਟ, ਅੱਜ ਫਿਰ ਲੱਗੂ ਐਕਸਰਸਾਈਜ਼।
ਬਿਲਕੁਲ ਉਸਤਾਦ ਜੀ, ਆਸ਼ੀਰਵਾਦ ਤੁਹਾਡਾ।
ਵਾਹ ਜੀ, ਸ਼ੇਰ ਵਾਲਾ ਡਾਇਲੌਗ ਦਾੜ੍ਹੀ ਆ ਨਾਈ ਚੇਂਜ ਕੀਤਾ ਹੈ।
ਹਾਂਜੀ
ਅਰੇ ਵਾਹ, ਕੀ ਹੈ?
ਛੱਡਿਆ ਹੀ ਨਹੀਂ ਕੁਝ, ਉਹ ਵੇਖਦਾ ਹੀ।
ਅੱਜ ਲੁੱਕ ਵੀ ਚੇਂਜ, ਟੋਪੀ ਟਾਪੀ ਵਾਲੀ ਹੈ, ਬੇਦੀ ਲੱਗਣ ਹੈ।
ਮਾਡਲ ਆ ਗਿਆ ਨਾ, ਮਾਡਲ ਲੁੱਕ ਚ ਆ ਗਿਆ ਹੁਣ।
ਨਹੀਂ, ਸਮਾਰਟ ਹੋ ਗਿਆ। ਤੇ ਲਾਉਣਾ ਲੱਗ ਲੜ ਜੀ ਅੱਜ।
ਇਹਦੀ ਇੰਗਲਿਸ਼ ਦੱਸ ਕੀ ਹੋਊਗੀ
ਮੇਰਾ ਕੰਪੀਟੀਸ਼ਨ ਸੀ, ਲਾਸਟ ਕੰਪੀਟੀਸ਼ਨ ਮੈਂ ਕੀਤਾ ਪੰਜ ਤਰੀਕ ਨੂੰ।
ਹਾਂਜੀ।
ਉਸ ਤੋਂ ਬਾਅਦ ਚਾਰ ਮਹੀਨੇ ਨੂੰ ਕੰਪੀਟੀਸ਼ਨ ਨਹੀਂ ਹੈਗਾ। ਹੁਣ ਮੈਂ ਥੋੜਾ ਜਿਹਾ ਆਪਣਾ ਦਸ ਕਿਲੋ ਭਾਰ ਘਟਾਇਆ, ਮੈਂ ਤੈਨੂੰ ਬਾਅਦ ਚ ਵਿਖਾਉਣਾ ਵੀ ਆ। ਦਸਾਂ ਦਿਨਾਂ ਵਿੱਚ ਸਾਡੇ ਹੱਥ ਵਿੱਚ ਹੈਗਾ ਭਾਰ ਵਧਾਉਣਾ ਤੇ ਘਟਾਉਣਾ। ਉਹਦੀ ਇੰਗਲਿਸ਼ ਬਣਾ, ਤੀਹ ਸੈਕਿੰਡ ਗਿਣਾਂਗਾ।
ਤੀਹ ਸੈਕਿੰਡ ਚ।
It's in our hands.
ਓਏ ਕੀ ਕੋਲਿਆ?
It's it's in our hands whether to increase or decrease our weight or to fat loss or fat gain.
ਉਹ
ਉਹ ਇੰਨਾ ਲਿਖਣਾ ਬਲੈਕ ਬੋਰਡ ਤੇ ਆ, ਐਡੀ ਤੇ ਫੋਟੋ ਹੋਣੀ ਆ ਛੋਟਾ।
ਐਸ ਐਸ ਲਿਖਣ ਲੱਗ ਪਿਆ ਤੂੰ।
It's in our hands wh- uh, whether to uh, increase or decrease your weight. It's a totally upon you, Itra.
ਕਿੰਨੇ ਬੈਂਡ ਦੋਗੇ ਦਹਾਂ ਚੋਂ? ਦਹਾਂ ਚੋਂ ਕਿੰਨੇ ਬੈਂਡ ਦੋਗੇ ਇਹਨੂੰ?
ਡੇਢ ਨੰਬਰ। ਵੇ ਹੁਣ ਮੈਂ ਕਿੱਡਾ ਵੱਡਾ ਸ਼ਬਦ ਬੋਲਣ ਲੱਗਾ, ਜੇ ਤੁਸੀਂ ਮਿਹਨਤ ਕਰੋਗੇ ਤੇ ਪਾਸ ਹੋਗੇ।
ਸੱਚੀ।
ਛੋਟਾ ਜਿਹਾ ਬਣਾਉਂਗਾ, If you work hard, you will pass. ਕਿੱਥੇ ਬਣਾ,
ਹਾਂ, ਸਹੀ ਗੱਲ ਹੈ ਕਿ ਦਹਾਂ ਚੋਂ ਦਸ।
ਕਿੱਦਾਂ ਬਣਾ?
It's totally like it's
ਭਾਰ ਵਧਾਉਣਾ ਘਟਾਉਣਾ ਸਾਡੇ ਹੱਥ ਆ। ਚਾਰ ਦੇ ਵਰਡ ਆ। ਤੂੰ ਇਸ totally is about in the things in the being in the ਡੰਗਸ ਇਨ ਦਾ ਕਬੂਤਰ ਇਨ ਦਾ ਚਿੜੀ ਇਨ ਦਾ ਕਾ ਭੈਣ ਕਿੱਥੇ ਲੈ ਗਿਆ?
whether
ਫੇਰ ਆ ਗਿਆ ਜੇ।
ਇੱਥੇ ਲਾ camera.
Whether to gain or lose weight, it's in your hands. ਜਾਂ ਸ਼ੁਰੂ ਚ ਤਰ੍ਹਾਂ ਹੋਣਾ ਚਾਹੀਦਾ।
ਹੱਥ ਹਾਂ,
It's in your hand to whether gain or lose your weight. ਇਹੀ ਹੋਣਾ ਉਸਤਾਦ ਜੀ।
ਕਿਤਾਬੀ ਕੀੜੇ ਨਾ ਬਣੋ, ਯੂਨੀਵਰਸਿਟੀ ਸਮੋਸੇ ਨਾ ਖਾਓ, ਨਾ ਖਾਓ, ਨਾ ਖਾਓ। ਕਿਉਂ ਜੀ ਆ ਉਹ ਉਹ ਅਸਲ ਸਾਹ ਚੜਿਆ, ਟਾਈਫਾਇਡ ਹੋਇਆ ਨਾ, ਸਟੈਮਿਨਾ ਵੀਕ ਹੋਇਆ, ਇੰਗਲਿਸ਼ ਵੀ ਵੀਕ ਹੁੰਦੀ ਨਾਲ।
ਸੱਤ ਬੂੜੇ ਖਾਂਦਾ ਇਹਦੇ। ਅੱਛਾ, ਇੰਗਲਿਸ਼ ਵੀਕ ਹੋ ਜਾਂਦੀ ਨਾਲ।
Yes baby,
ਕੀ ਬਾਤ। ਇਹਦੀ ਤੇ ਇਹਦੀ ਤੇ ਫੇਲ ਹੋ ਗਈ ਇੰਗਲਿਸ਼।
ਉਹ ਆਪਾਂ ਇੰਗਲਿਸ਼ ਬਣਾਤੀ, ਇਹਦੀ ਇੰਗਲਿਸ਼ ਹੋ ਗਈ ਹੈ ਫੇਰ ਤੇ ਆਪਾਂ ਸੌਖੀ ਬਣਾਈ ਆ।
ਜਸਪ੍ਰੀਤ ਭਾਈ ਬੋਲੋ।
ਵੇਟ, ਹਾਂ
Weight gain or loss in your hand.
ਕੀ ਬਾਤ ਹੈ, ਇੰਨੀ ਜੀ ਕੀ ਬਾਤ।
ਠੀਕ ਆ, ਇਹ ਇਹ ਹੋ ਗਿਆ ਉੱਪਰ ਥੰਮ। ਹੁਣ ਆਪਾਂ ਕੈਪਸ਼ਨ ਲਿਖਣਾ ਵਾ ਵੀ ਇਹ ਜਿਹੜਾ ਇਹਨੇ ਬੋਲਿਆ ਵਾ, ਇਹ ਨਹੀਂ ਜਿਮ ਲਾ ਕੇ ਨਹੀਂ ਤੁਹਾਡੇ ਹੱਥ 'ਚ ਇਕੱਲਾ ਹੈਗਾ, ਤੁਸੀਂ ਜਿਮ ਲਾਉਣਾ ਇਦਾਂ ਹੋ ਜਾਓਗੇ। ਬਾਈ ਘੰਟੇ ਗਾੜੀ ਵੀ ਬੋਲੋ ਫਿਰ ਤਾਂ ਕਲੀਅਰ ਹੋ ਜਾਣਾ
twenty
It's
ਹੈ।
twenty-two hour of discipline is more important than workout.
ਇਹ ਠੀਕ ਹੈਗਾ ਵਾ। ਅਰਚ ਇਟਸ ਨਹੀਂ ਆਇਆ ਨਾ।
ਪਹਿਲਾਂ it's does not in the does not it's the does not is the does not it's does not is explain does not the matter.
It's it's It's
ਸਾਲੀ ਮੈਨੂੰ ਅੰਗਰੇਜ਼ੀ ਪੜ੍ਹਾਤੀ ਤੂੰ ਅੱਜ।
ਪਹਾੜੀਆ ਵੀ ਗਿਆ, ਵੀ ਪੜਦਾ ਜੇ।
ਆਉਂਦੀ ਓਏ, ਆਉਂਦੀ ਅੰਗਰੇਜ਼ੀ?
ਮੈਂ ਨਹੀਂ ਪੜਦਾ, ਮੈਂ ਪੜਦਾ ਹੀ ਨਹੀਂ। ਮੈਂ ਪੜ੍ਹਾਈ ਪੜਿਆ ਨਹੀਂ ਆ ਪੜਿਆ।
ਹਿੰਦੀ ਆਂਦੀ ਇਹਨੂੰ।
ਨਹੀਂ, ਸਬਜ਼ੀ ਨਹੀਂ ਆਉਂਦੀ ਕਿਸੇ ਦੀ।
ਹਾਂਜੀ,
ਟਮਾਟਰ ਦੀ ਅੰਗਰੇਜ਼ੀ ਹੁੰਦੀ ਆ
ਕਿੱਦਾਂ
ਕਿੱਦਾਂ?
ਇਧਰ ਆ। ਹਾਏ, ਇਹਨੂੰ ਵੈਜੀਟੇਬਲ ਦੇ ਨਾਮ ਨਹੀਂ ਆਉਂਦੇ।
ਆਂਦੇ ਆਂਦੇ ਟੋਮੈਟੋ
ਟਮਾਟਰ ਤੇ ਅਹ, ਆਲੂ।
ਆਲੂ
ਪੋਟੈਟੋ।
ਅੱਛਾ,
ਨਹੀਂ, ਇਹ ਆਂਦਾ ਮਾੜਾ ਮੋਟਾ
ਸੋਕੇ ਪੁੱਛਣ ਦੇ ਭਾਈ, ਇਹ ਪਹਿਲੀ ਕਲਾਸ ਦੇ ਨਿਆਣਿਆਂ ਨੂੰ ਵੀ ਜਾਂਦੇ ਹੋਣੇ ਆ।
ਥੋੜਾ ਥੋੜਾ ਫਿਰ ਮੈਂ ਕਿਹਾ ਹੁਣੇ ਗਿਆ ਲੈ ਸਾਗ।
ਅੱਛਾ,
ਨਹੀਂ, ਸਾਗ ਸਾਗ ਨਹੀਂ ਹੈਗਾ ਜੀ।
ਉਹ ਕਿਉਂ ਨਹੀਂ ਹੈਗਾ ਤਾਂ ਹੁਣੇ
ਇਹ ਚੱਲ ਕਾਲੀ ਦਾਲ ਦਾ ਦੱਸ ਦੇ, ਕਾਲੀ ਦਾਲ।
ਮਾਂਹ ਦੀ ਦਾਲ।
ਹੋਰਾ ਵੀ ਨਹੀਂ ਹੈਗਾ।
ਐਵੇਂ ਨਹੀਂ ਗੱਲ ਹੈ।
ਕੱਲਾ ਦ- ਦਾਲ ਕਹਿੰਦੇ ਨੂੰ ਇੰਗਲਿਸ਼
ਨਹੀਂ ਨਹੀਂ, ਦਾਲ ਦੀ ਅੰਗਰੇਜ਼ੀ ਬਲੈਕ ਹੋਣਾ ਸਭ ਦਾ ਹੈਗਾ, ਕੱਖ ਵੀ ਨਹੀਂ ਆ।
ਆ ਆ
ਬਲੈਕ ਦਾਲ।
ਕਰੇਲਾ।
ਆ ਪੋਟੈਟੋ ਪੁੱਛਿਆ ਨਾਲੇ ਤਾਂ ਸਲਾ ਪਿਆ ਆਲੂ ਟਮਾਟਰ।
ਅੱਛਾ, ਉਹ ਫਿੰਗਰ ਚਿਪ ਖਾਂਦਾ ਨਾ ਸ਼ੀਸ਼ੇ ਨਾਲ। ਤੇ ਹੋਰ ਤੈਨੂੰ ਪੁੱਛਦੇ ਇੱਕ ਵਰਡ ਲਾਸਟ
ਸ਼ਲਗਮ।
ਸੌਖਾ।
ਉਹ ਤੇ ਸੌਖਾ ਵਾ, ਮੈਨੂੰ ਹੀ ਆਂਦਾ।
ਇਹਦਾ ਨਹੀਂ ਗਾ ਯਾਦ ਹੈਗਾ ਦੋ।
ਚੱਲ ਮੂਲੀ।
ਉਹ
ਓ ਓ
ਆਂਦਾ ਹੀ ਆਂਦਾ ਹੀ ਆਂਦਾ।
ਅੱਜ ਕੱਲ੍ਹ ਦੇ ਪੜ੍ਹਾਈ ਪੜ੍ਹੇ ਲਿਖੇ ਬੱਚੇ ਵੇਖ ਲਓ, ਉਹ ਨਹੀਂ ਪਾਉਣਾ ਨਹੀਂ ਵਿੱਚ ਕੁਝ ਨਹੀਂ ਆਉਂਦਾ।
ਆ ਆ
ਉਹ ਹਿੰਦੀ ਵਾਲੀ ਮੈਡਮ ਨੂੰ ਖਾ ਦੇ ਲਾਓ ਜੀ ਮਾੜੀ ਆ ਕੱਢੀ ਇੰਸਟਾਗ੍ਰਾਮ ਦਾ।
ਉਹ ਵਿਆਹੀ ਉਹ ਵਿਆਹੇ ਗਏ।
ਕੱਢੀਆਂ ਇੱਥੇ ਸਾਰੇ ਵਿਆਹੇ ਬੰਦੇ ਹੀ ਆ।
ਸਹੀ ਸਹੀ।
ਓਹੋ, ਨੂਰ ਹੀ ਬੜਾ ਵਿਆਹ ਵਾਲੇ ਮੁੰਡੇ ਦੇ। ਇਹ ਕਦੋਂ ਭਾਈ ਵਿਆਹ ਭਲਾ ਆਪਣਾ?
ਚੌਵੀ ਜਨਵਰੀ ਨੂੰ ਸਗਨ ਵਿੱਚ
ਚੌਵੀ ਜਨਵਰੀ ਨੂੰ ਸਾਰੇ ਆ ਜਾਣ।
ਸਾਰੇ ਆ।
ਚਲੋ ਆਇਓ।
ਉਹ ਤੇਰਾ ਤਾਂ ਚੋਰੀ ਵਿਆਹ ਲੱਗਾ?
ਚੋਰੀ ਵਿਆਹ, ਉਹ ਉਹ ਕਿਹੜਾ ਵਿਆਹ ਹੁੰਦਾ ਚੋਰੀ?
ਨਹੀਂ ਨਹੀਂ, ਦੱਸ ਦੇ। ਚੋਰੀ ਹੀ ਕਈ ਭਰਾਵਾ ਬੜੇ ਉਹ ਉਤਰੇ ਲੋਕ ਹੀ। ਕਿਧਰ ਕੀ ਡੱਬਾ ਵਿਆਹ ਦਾ? ਆ ਵਿਆਹ ਕਰਵਾ ਲਿਆ ਕਦੋਂ ਸੋਹਣਿਆ, ਦੱਸਿਆ ਵੀ ਨਹੀਂ।
ਸੋਹਣਿਆ ਤੁਸੀਂ ਆਈ।
ਉਹ ਦੱਸਣੀ ਆਇਆ।
ਆ ਰਾਜ ਨੂੰ ਵਿਖਾ ਕਰੋ ਦਵਾ ਦਾ। ਐਦਾਂ ਦੇ ਡੱਬੇ ਵੇਖਿਆ ਕਰ, ਤੇਰਾ ਛੇਤੀ ਛੇਤੀ ਵਿਆਹ ਹੋਵੇ।
ਠੀਕ ਆ,
ਚੱਲ ਭਰਾ, ਜ਼ਰੂਰ ਆਪਣੀ ਤਰੀਕ ਨੂੰ ਜੇ ਆਵਾਂਗੇ ਫਿਰ ਵੀ ਖੁਸ਼ ਹੋ ਜੀ, ਨਾ ਆਵਾਂਗੇ ਫਿਰ ਵੀ ਖੁਸ਼ ਹੋ ਜੀ।
ਸਹੀ ਗੱਲ।
ਸਾਡੀ ਆਤਮਾ ਤੇਰੇ ਨਾਲ ਆ। ਦੋ ਦਿਲ ਜਿਹੜੇ ਮਿਲ ਰਹੇ ਆ, ਤੁਹਾਡੀ ਸੋਚ ਵਿਚਾਰ ਇੱਕ ਹੋਵੇ ਤੇ ਪੇਸ਼ੈਂਸ is the must, ਸਬਰ ਸੰਤੋਖ ਹੀ ਆ ਬਸ। ਇਹੋ ਹੀ ਜ਼ਿੰਦਗੀ ਦਾ ਵਿਆਹ ਵਾ। ਬਾਕੀ ਫਿਰ ਆਪਾਂ ਵਲੌਗ ਤੋਂ ਬਗੈਰ ਵੀ ਗੱਲਾਂ ਬਾਤਾਂ ਕਰਾਂਗੇ, ਜ਼ਿੰਦਗੀ ਦੀਆਂ ਕੀ ਗੱਲਾਂ ਬਾਤਾਂ।
ਹੂੰ
ਐਕਸਰਸਾਈਜ਼ ਨਹੀਂ ਛੱਡਣੀ। ਬੜੇ ਮੁੰਡੇ ਆ ਮੇਰੇ ਚੇਲੇ ਆ, ਵਿਆਹ ਹੋ ਗਿਆ, ਜਿੰਮ ਨਹੀਂ ਆਈ, ਕੀ ਆ ਭਾਜੀ ਵਿਆਹ ਹੋ ਗਿਆ, ਲੈ ਹੁਣ ਭਾਜੀ ਵਿਆਹ ਹੋ ਗਿਆ।
ਹਾਂ, ਹੁਣ ਕਹਿੰਦੇ ਹੁਣ ਲੋੜ ਹੀ ਨਹੀਂ ਗੀ।
ਉਹ ਭਰਾ ਕੀ ਹੋ ਗਿਆ, ਹੁਣ ਤੇ ਜ਼ਿੰਦਗੀ ਸ਼ੁਰੂ ਹੋਣੀ। ਪਹਿਲਾਂ ਆਪਾਂ ਕੀੜੇ ਮਕੌੜੇ ਆ। ਅਸਲ ਜਨਮ ਜਿਹੜਾ ਬੰਦੇ ਦਾ ਵਿਆਹ ਤੋਂ ਬਾਅਦ।
ਕਿਆ ਬਾਤ।
ਠੀਕ ਆ, ਤੁਸੀਂ ਵੀ ਇੱਕ ਮੈਸੇਜ ਦਿਓ, ਠੀਕ ਕਹਿਣਾ ਮੰਨੋਗੇ ਚੇਲੇ ਹੋਣ ਦੇ ਨਾਤੇ?
ਆਓਗੇ ਨਹੀਂ ਆ? ਪਹਿਲਾਂ ਪੱਕਾ ਕਰੋ ਨਾ, ਵੀਡੀਓ ਤੇ ਪੰਜ
ਨਿਸ਼ਾਨ ਤੁਹਾਡਾ ਬਹੁਤ ਵਧੀਆ, ਨਿਸ਼ਾਨ ਸਿੰਘ ਨਾ
ਵੀਡੀਓ ਪੰਜ ਜੋਗੇ ਤੇ ਹੋਵਾਂਗੇ, ਵਿਆਹ ਤੋਂ ਬਾਅਦ ਆਓਗੇ?
ਆਊਗਾ ਆਊਗਾ, ਮੈਨੂੰ ਮਾਣ ਆ। ਭਾਵੇਂ ਸਾਡਾ ਪਿਆਰ ਥੋੜੇ ਟਾਈਮ 'ਚ ਪਿਆ ਵਾ, ਪਰ ਆਊਗਾ ਬੰਦਾ ਵਧੀਆ।
ਕਿੰਨੀ ਦੇਰ ਬਾਅਦ ਆਓਗੇ?
ਮੈਂ
ਤੇ ਮੈਂ ਛੁੱਟੀ ਦਊਂਗਾ ਨਾ ਇਹ ਦਸ ਦਿਨ ਬਾਅਦ।
ਅੰਨੀ ਛੁੱਟੀਆਂ ਜ਼ਿਆਦੀਆਂ ਆ।
ਜ਼ਿਆਦੀਆਂ ਵਾ।
ਬਸ ਮੈਂ ਇੱਕੀ ਨੂੰ ਆਉਣਾ, ਇਹ ਨਹੀਂ ਬਾਈ ਤੱਕ ਆਊਂਗਾ, ਬਾਈ ਨੂੰ ਵੀ ਆਊਂਗਾ।
ਤੇਰਾ ਵਿਆਹ ਕਿੰਨੀ ਤਰੀਕ ਨੂੰ ਆ?
ਨਹੀਂ ਨਹੀਂ, ਵਿਆਹ ਤੋਂ ਬਾਅਦ, ਵਿਆਹ ਤੋਂ ਬਾਅਦ।
ਚੌਵੀ ਨੂੰ ਸਗਨ ਹੈ, ਤੇਈ ਨੂੰ ਸ਼ਾਇਦ ਆਵਾਂ ਹੀ।
ਉਹ ਤੇ ਪਹਿਲਾਂ ਆ ਗਿਆ, ਪਹਿਲਾਂ ਸਾਰੇ ਆਉਣਾ ਤੇਈ ਤੱਕ।
ਹਾਂ,
ਚੌਵੀ ਨੂੰ ਵਿਆਹ ਵਾ, ਤੋਂ ਕਿੰਨੇ ਦਿਨਾਂ ਬਾਅਦ ਆਏਗਾ?
ਕੋਸ਼ਿਸ਼ ਕਰੂੰਗਾ ਅਠਾਈ ਉਨੱਤੀ ਤੱਕ ਆਵਾਂ।
ਉਹ ਤੇਰੀ ਨੂੰ,
ਅਠਾਈ ਉਨੱਤੀ, ਸ਼ੇਰ ਸ਼ੇਰਾ ਗਰੁੱਪ, ਠੀਕ ਹੈ, ਸ਼ੇਰਾ ਗਰੁੱਪ।
ਕਿਆ ਬਾਤ ਹੈ।
ਇੱਧਰ ਰੱਖ ਲਈਏ, ਰਾਤ ਨੂੰ ਖਾਵਾਂਗੇ ਦੁੱਧ ਨਾਲ।
ਹੂੰ
ਹੁਣ ਨਹੀਂ ਆਪਣੇ ਫੈਟ ਪੈਣੀ, ਹੁਣ ਘਟ ਗਈ।
ਹੁਣ ਨਹੀਂ ਫੈਟ ਪੈਣੀ।
ਇਹਨਾਂ ਨੂੰ ਆਪਾਂ ਪੇਰੈਂਟਸ ਨੂੰ ਬੁਲਾਉਣਾ। ਇਹਨਾਂ ਨੂੰ ਜਿੰਨਾ ਪਿਆਰ ਕਰੀਦਾ ਤੰਗ ਕਰਦੇ ਆ। ਇੰਨਾ ਮੈਨੂੰ ਐਮਰਜੈਂਸੀ ਕੰਮ ਹੀ, ਮੈਂ ਸਿਰਫ ਪੰਦਰਾਂ ਮਿੰਟ ਜਿਮ ਤੋਂ ਬਾਹਰ ਗਿਆ ਤੇ ਪੰਦਰਾਂ ਮਿੰਟਾਂ ਬਾਅਦ ਦਾ ਮੈਸੇਜ ਆ ਗਿਆ। ਇਹੋ ਹੀ ਰੱਖ ਕੀ ਕਰਨੇ ਆ। ਉਹ ਟਰੋ- ਉਹ ਡੱਬਾ ਟਰੋਫੀਆਂ ਦਾ ਵਾ, ਇਹਨਾਂ ਵਾਸਤੇ ਮੈਂ ਫੇਰ ਮੈਂ ਪੈਸੇ ਲਾ ਗਏ। ਇਹਨਾਂ ਕੋਲ ਆਪਾਂ ਪੈਸੇ ਲਈਦੇ ਆ ਤੇ ਜੇ ਇਹਨਾਂ ਲੜਨਾ ਹੀ, ਐਪਰੀਸ਼ੀਏਟ ਹੀ ਨਹੀਂ ਕਰਨਾ, ਤੇ ਫਿਰ ਜਿਹੜੇ ਦੋ ਤਿੰਨ ਗੰਦੇ ਆ ਇਨਸਾਨ ਬਾਹਰ ਕੱਢ ਦਾਂਗੇ, ਮੁੰਡੇ ਬਾਕੀ ਸਾਰੇ ਚੰਗੇ, ਤਿੰਨ ਚਾਰ ਹੀ ਆ। ਉਹ ਮੈਨੂੰ ਦੱਸਿਓ ਸੋਮਵਾਰ ਕਿਹੜੇ ਆ। ਹੂੰ ਆ ਖੋਲੋ ਬਾਬਾ ਜੀ, ਵੇਖੀ ਟਰੋਫੀ ਦਿਖਾਈਏ। ਵੇਖ ਰਾਜ ਨਾ।
ਖੋਲੋ ਟੋਪੀਆਂ ਦੀ, ਖੋਲੋ ਬਈ ਇੱਥੋਂ।
ਖੋਲਦਾ ਮੈਂ, ਕੈਂਚੀ ਚਾਹੀਦੀ ਮਾੜੀ ਜੀ। ਪਹਿਲਾ ਡੱਬਾ ਖਤਮ ਹੋ ਗਿਆ, ਕੰਪੀਟੀਸ਼ਨ ਹੁਣ ਕਰ ਦਨੇ ਸਟਾਰਟ। ਗੋਡੇ ਹੱਥ ਲਾਉਣ ਦਾ ਮਤਲਬ ਹੁੰਦਾ ਭਰਾਵਾ ਕਹਿਣਾ ਵੀ ਮੰਨਿਆ ਕਰੋ, ਨਹੀਂ ਤੇ ਮੈਂ ਹੱਥ ਜੋੜ ਦੇਣਾ। ਮਾਡਲ ਤੂੰ ਵੀ ਥੋੜਾ ਸਿਸਟਮ ਸਹੀ ਕਰ ਲਾ ਯਾਰ, ਤੇਰੇ ਵੀ ਤਾਂ ਵੱਜਦਾ ਵੁੱਜਦਾ ਫਿਰਦਾ ਸਾਰਿਆਂ ਦੇ ਵਿੱਚ ਹੀ। ਅੱਖਾਂ ਖੋਲ ਕੇ ਮਾੜਾ ਮੋੜ ਤੁਰਿਆ ਫਿਰਿਆ ਕਰ ਮੇਰਾ ਵੀ। ਕੋਈ ਵੀ ਚੀਜ਼ ਫੜਨੀ ਨਾ, ਡਬਲ ਡਬਲ ਵੇਖ ਕੇ ਫੜਿਆ ਕਰੋ।
ਤੇਰੀ ਨੂੰ ਮੈਂ ਲੱਗੇ ਨਹੀਂ ਦਿਆ, ਮੇਰੇ ਵੱਲ ਹੀ ਹੋਣਾ।
ਤੇਰੇ ਚਪੇੜ ਮਾਰੇ ਨੇ ਪਰਨਾ, ਜੇ ਤੂੰ ਸਰਦਾਰ ਨਾ ਹੁੰਦਾ ਤੇਰੇ ਚਪੇੜਾਂ ਮਾਰ ਦੇਣੀਆਂ ਸੀ। ਮੈਂ ਕਿਹਾ ਅਗਰ ਸਰਦਾਰ ਨਾ ਹੁੰਦਾ ਤੂੰ ਚਪੇੜਾਂ ਮਾਰ ਦੇਣੀਆਂ ਸੀ।
ਉਹ ਤੇਰੀ ਨੂੰ ਗੁੱਸੇ ਬੜਾ ਤੱਤਾ ਹੈ ਉਹ।
ਨਹੀਂ, ਇਹਦਾ ਕਰ ਦੇਣੇ ਐਂਡ, ਇਹਦਾ ਪਿਆਰ ਨਾਲ ਕਰਦੇ ਆ।
ਬੰਦੇ ਤੱਤੇ ਹੀ ਆ ਸਾਰੇ।
ਨਹੀਂ ਦਿੰਦੇ
ਉਹ ਤੇਰੀ ਨੂੰ ਕਿਆ ਬਾਤ ਹੈ ਭਾਜੀ,
ਜੀ, ਵਾਕਈ ਬਹੁਤ ਵਧੀਆ, ਬਹੁਤ ਵਧੀਆ ਭਾਜੀ,
ਫਿਜ਼ੀਕਲ ਫਿਟਨੈਸ ਅਵਾਰਡ,
ਸਾਰੇ ਬੱਚਿਆਂ ਨੂੰ, ਜਿਹੜਾ ਜਿਹੜਾ ਵੀ ਕੋਈ ਬੈਸਟ ਕਰਿਆ ਕਰੂਗਾ, ਸਾਰਿਆਂ ਨੂੰ ਦਿਆ ਕਰਨੀ।
ਬਹੁਤ ਵਧੀਆ ਉਪਰਾਲਾ ਤੁਹਾਡਾ।
ਕਿਆ ਬਾਤ ਹੈ।
ਤੇ ਜੇ ਫਿਰ ਵੀ ਇਹਨਾਂ ਲੜਨਾ ਝਗੜਨਾ, ਇਦਾਂ ਇਦਾਂ ਕਰਨਾ, ਤਾਂ ਕੀ ਫਾਇਦਾ?
ਸਹੀ ਗੱਲ ਭਾਈ।
ਨਾ ਕੋਈ ਐਂਟਰੀ ਫੀਸ ਨਾ ਕੁਛ, ਹਨਾ ਭਾਜੀ?
ਉਹ ਮੈਨੂੰ ਇਹ ਆ ਵੀ ਇਹਨਾਂ ਨੂੰ ਬਚਾ ਕੇ ਰੱਖੀਏ।
ਕੋਲੋਂ ਪੈਸੇ ਦੇਈ ਜਾਂਦੇ ਹਰ ਵਾਰੀ।
ਆ ਕਿੰਨੇ ਦੀਆਂ ਹੋਣਗੀਆਂ ਮੇਰੇ ਹਿਸਾਬ ਨਾਲ? ਢਾਈ ਤਿੰਨ ਸੌ, ਤਿੰਨ ਸੌ ਚਾਰ ਸੌ ਰੁਪਏ ਦੀ ਹੋਣੀ।
ਉਹ ਪੈਸਿਆਂ ਦੀ ਗੱਲ ਹੀ ਨਹੀਂ ਭਾਜੀ, ਪੈਸਿਆਂ ਹਾਂ ਹਾਂ
ਮੈਂ ਹੁਣ ਛੱਡ, ਭਾਵੇਂ ਪੰਜਾਂ ਰੁਪਏ ਦੇ ਵੇਖ ਕਿ ਸ਼ਾਬਾਸ਼ ਬੜੀ ਹੁੰਦੀ ਹੈ।
ਹਾਂਜੀ,
ਮੈਂ ਕਿਉਂ ਕਰਨ ਡਿਆ? ਇਹ ਥੋੜੇ ਮੇਰੇ ਕੋਲ ਬੱਚੇ ਆਉਣ, ਪੈਸੇ ਆਉਣ।
ਹਾਂ
ਮੈਂ ਤੇ ਤੈਨੂੰ ਪਤਾ ਪਲਾਸ ਵਾਲੀ ਫੋਟ ਪਲਾਸ ਫੜਿਆ ਹੁੰਦਾ ਸੀ, ਲੰਬੇ ਵਾਲ ਹੁੰਦੇ ਸੀ ਤੇ ਮੈਂ ਉਦੋਂ ਬੜਾ ਮਸ਼ਹੂਰ ਹੁੰਦਾ। ਮੈਨੂੰ ਇਹ ਆ ਵੀ ਇਹ ਬਚਾ ਲਈਏ ਇਹਨਾਂ ਨੂੰ, ਥੋੜਾ ਹੌਸਲਾ ਦੇ ਕੇ ਨਾ, ਕੱਲ ਨੂੰ ਨਸ਼ੇ ਪੱਤਾ, ਕ੍ਰਾਈਮ ਐਦਾਂ ਦੀਆਂ ਜਿਸ ਤਰ੍ਹਾਂ ਵਿੱਚ ਲਾਂਭੇ ਵੀ ਹੁਣ ਹੀ ਲਾਂਭੇ ਆਉਣ ਡੇ ਵੀ ਮਾਂ ਪਿਓ ਇੱਥੇ ਲੜਨ ਡੇ ਆ ਤੇ ਇੱਕ ਦੋ ਜਾਣੇ ਮੰਮੀ ਦੇ ਗਲ ਪੈ ਗਏ ਆ।
ਲੜਨ ਦੇ ਆ, ਬਦਮਾਸ਼ੀਆਂ ਕਰਨ ਦੇ ਆ।
ਜਮਾਨਾ ਨਜ਼ਰ ਤੇ ਆਉਣ ਹੀ ਡਿਆ ਵਾ ਸਾਹਮਣੇ ਹੀ।
ਆ ਬੱਚੇ ਭਾਜੀ।
ਹਾਂਜੀ ਹਾਂਜੀ, ਇਹ ਨਾ ਜ਼ਿਆਦਾ ਮੈਂ ਇਹਨਾਂ ਨੂੰ ਕੁਝ ਕਹਿੰਦਾ ਨਹੀਂ ਨਾ, ਇਹ ਭੂਏ ਚੜ ਗਏ ਆ, ਇਹ ਭੂਏ ਚੜ ਗਏ ਆ।
ਛੋਟਿਆਂ ਦਾ ਲੰਮਾ ਸਤਾਈ ਜ਼ਿਆਦਾ, ਛੋਟਿਆਂ ਦਾ।
ਹੂੰ
ਇਹਨਾਂ ਨੂੰ ਦੋਵਾਂ ਦੀ ਕਰਦੇ ਆ ਛੁੱਟੀ ਤੇ ਮਾਂ ਪਿਓ ਇੱਥੇ ਬੁਲਾਉਣੇ ਆ ਤੇ ਬਾਕੀ ਸਾਰੇ ਸਿੱਧੇ ਹੋਏ ਨੇ ਆ, ਓਕੇ ਰਿਪੋਰਟ ਹੋਏ ਨੇ ਆ, ਕਿਉਂਕਿ ਇਹਨਾਂ ਨੇ ਪੁਰਾਣੀ ਤਾਕਤ ਵੇਖੀ ਨਹੀਂ ਨਿੱਕੇ ਨਿੱਕੇ ਨੇ, ਇਹਨਾਂ ਨੂੰ ਪਤਾ ਪੁਰਾਣੇ ਸੁਭਾਅ ਦਾ।
ਜੰਮੇ ਨਹੀਂ ਹੋਣੇ ਉਹਦੇ।
ਇਹਨਾਂ ਨੇ ਕਿੱਥੇ ਜੰਮੇ ਆ। ਬਾਬਾ ਜੀ ਕਿਰਪਾ ਕਰੋ, ਇਹ ਥੱਲੇ ਰੱਖੋ ਦੁਕਾਨ 'ਚ। ਹੋਰ ਸਨੇਹ, ਤੁਸੀਂ ਦੱਸੋ ਕੀ ਉਪਰਾਲਾ ਤੁਹਾਡਾ?
ਸਨੇਹ ਭਾਜੀ ਡੀਕਨ ਦੇ ਦੋ ਘੰਟਿਆਂ ਤੋਂ।
ਜਿਹੜਾ ਕੋਈ ਬੈਸਟ ਵਧੀਆ ਬੱਚਾ ਨਿਕਲ ਗਿਆ, ਉਹਨੂੰ ਕੀ ਨਾਮ ਦੋਗੇ ਤੁਸੀਂ ਆਪਣੇ ਵੱਲੋਂ?
ਆਪਣੇ ਵੱਲੋਂ ਗਿਆਰਾਂ ਸੌ ਰੁਪਏ
ਗਿਆਰਾਂ ਸੌ ਹੈਗਾ ਜੀ।
ਦੇ ਦਾਂਗੇ ਉਸਤਾਦ ਜੀ, ਤੁਹਾਡਾ ਆਸ਼ੀਰਵਾਦ ਚਾਹੀਦਾ ਸਾਨੂੰ।
ਚਲੋ ਠੀਕ ਹੈ ਜੀ।
ਕਿਆ ਬਾਤ ਹੈ।
ਗਿਆਰਾਂ ਸੌ ਰੁਪਈਆ।
ਉਹ ਕੈਦ ਹੋ ਗਿਆ ਉਧਰ, ਫੋਨ ਆਉਣ ਨਹੀਂ ਭਰਾਵਾ।
ਕੋਈ ਗੱਲ
ਠੀਕ ਹੈ,
ਗਿਆਰਾਂ ਸੌ ਇੱਕ ਬੱਚੇ ਨੂੰ,
ਨੀ। ਇੱਕ ਇੱਕ ਬੱਚੇ ਨੂੰ, ਇੱਕ ਬੱਚੇ ਨੂੰ।
ਕਿਹਾ ਤਾਂ ਹੈਗਾ ਨਾ
ਹਾਂਜੀ।
ਕਿਆ ਬਾਤ ਹੈ ਸਨੇਹ।
ਨਸ਼ਿਆਂ ਦੇ ਕੋਈ ਲਾ ਮੈਸੇਜ ਦੇਖ, ਜੋਸ਼ ਆ ਗਈ ਤੂੰ ਨਾੜਾ ਫੁੱਲਣੀ ਚਾਹੀਦੀਆਂ, ਜੋਸ਼ ਆ ਗਈ ਤੂੰ ਜੋਸ਼
ਅੱਜ ਕੱਲ੍ਹ ਜਿਵੇਂ ਸ਼ਨੀਵਾਰ, ਜਿਵੇਂ ਕਿ ਸ਼ਨੀਵਾਰ ਦੀ ਰਾਤ ਹੈਗੀ ਆ, ਅੱਜ ਕੱਲ੍ਹ ਜਿੰਨਾ ਵੀ ਯੂਥ ਹੈਗਾ ਅੱਜ ਦੇ ਟਾਈਮ ਤੇ ਪੰਜਾਬ ਦੇ ਵਿੱਚ ਫੇਰ ਘੱਟ, ਅੰਮ੍ਰਿਤਸਰ 'ਚ ਫੇਰ ਘੱਟ, ਅੰਮ੍ਰਿਤਸਰ ਤੋਂ ਬਾਹਰ ਬਹੁਤ
ਨਹੀਂ, ਜੋਸ਼ ਵਿੱਚ ਉਹ। ਹਾਂ ਹਾਂ ਹਾਂ
ਹਾਂ
ਜ਼ਿਆਦਾ ਯੂਥ ਅੱਜ ਦੇ ਟਾਈਮ ਤੇ ਇਸ ਟਾਈਮ ਨਸ਼ੇ ਕਰਦਾ ਹੋਣਾ, ਕੁਛ ਕਰਦਾ ਹੋਣਾ, ਕੋਈ ਘੁੰਮਦਾ ਹੋਣਾ, ਸੈਟਰਡੇ ਨਾਈਟ ਨਾਈਟ ਆਊਟ, ਬਾਹਰ
ਹਾਂ ਸੈਟਰਡੇ ਨਾਈਟ।
ਹਾਂ,
ਗੱਡੀਆਂ 'ਚ ਇਹ ਉਹ। ਪਰ ਵੇਖੋ, ਉਸਤਾਦ ਜੀ ਦੀ ਸ਼ਾਗਿਰਦੀ 'ਚ ਰਹਿ ਕੇ ਦੋ ਘੰਟੇ ਤੋਂ ਜਿੰਮ ਦੇ ਵਿੱਚ ਚੱਕਰ ਕੱਢਣ ਡਿਆ, ਉਸਤਾਦ ਜੀ ਨੂੰ ਉਡੀਕਦਾ ਪਿਆ ਕਿ ਉਸਤਾਦ ਜੀ ਆਉਣਗੇ, ਕਿਉਂਕਿ ਗਲਤੀ ਕੀਤੀ, ਆਪਣੀ ਗਲਤੀ ਕਰਕੇ ਹੀ ਦੋ ਘੰਟੇ ਉਡੀਕਣਾ ਪਿਆ ਵਾ ਹੁਣ।
ਹਾਂ ਹਾਂ ਹਾਂ
ਪਰ ਇੱਕ ਸ਼ਾਗਿਰਦੀ ਹੈ ਕਿ ਐਕਸਰਸਾਈਜ਼ ਕਰਨੀ ਹੈ, ਉਸਤਾਦ ਜੀ ਕੋਲ ਸਿੱਖ ਕੇ ਕਰਨੀ ਹੈ। ਉਹ ਹੁਣ ਪਰਸਨਲ ਟ੍ਰੇਨਿੰਗ ਐਵੇਂ ਨਹੀਂ ਗਈ, ਉਹ ਸ਼ਾਗਿਰਦੀ ਹੀ ਹੈ।
ਕਿਆ ਬਾਤ ਹੈ ਸਨੇਹ।
ਫਿਰ ਪਰਸਨਲ ਟ੍ਰੇਨਿੰਗ ਕਹਿ ਸਕਦੇ, ਸ਼ਾਗਿਰਦੀ ਆ।
ਕਿੰਨੇ ਕਿੰਨੇ ਪੈਸੇ ਦੇਣਾ?
ਅ, ਮੈਂ ਦੇਣਾ ਸਿਰਫ ਤਿੰਨ ਹਜ਼ਾਰ ਰੁਪਇਆ ਤਿੰਨ ਮਹੀਨੇ ਦਾ, ਜੋ ਕਿ ਇੱਕਦਮ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਇੱਕ ਪਰਸੈਂਟ ਹੈਗਾ।
ਤੇ ਪਰਸਨਲ ਟ੍ਰੇਨਿੰਗ ਫਿਰ ਕਿਹਾ ਨਾ ਉਹ ਵੀ ਦੱਸ।
ਉਹਦੇ ਸਾਰਿਆਂ ਦਾ ਹੀ ਉਸਤਾਦ ਜੀ। ਉਹ ਆ, ਉਹ ਪਰਸਨਲ ਟ੍ਰੇਨਿੰਗ ਹੈਗੀ ਨਹੀਂ, ਉਹ ਹੈਗੀ ਆ ਸ਼ਾਗਿਰਦੀ। ਸ਼ਾਗਿਰਦੀ ਕੀ ਆ? ਦੋ ਘੰਟੇ ਜਿਹੜਾ ਮੈਂ ਹੁਣ ਵੇਟ ਕੀਤਾ, ਉਹ ਮੇਰੇ ਹੱਥ ਹੈਗਾ। ਇੱਕ ਚੀਜ਼ ਮੈਂ ਸਿੱਖੀ, ਉਹ 'ਚ ਵੀ ਮੇਰਾ ਫਾਇਦਾ ਵਾ ਕਿ ਮੈਂ ਸਿੱਖਿਆ ਕਿ ਬਿਨਾਂ ਦੱਸਿਆ ਬਿਨਾਂ ਦੱਸਿਆ ਨਹੀਂ ਆਈਦਾ ਹੁੰਦਾ।
ਇਹ ਪਹਿਲਾਂ ਆਇਆ ਸੀ, ਮੇਰਾ ਦੱਸਿਆ ਆ ਗਿਆ ਨਾ। ਮੈਨੂੰ ਕਹਿੰਦੇ ਅਕਸਰ ਦੱਸ ਦਿਓ ਫੋਨ ਤੇ। ਮੈਂ ਮੈਂ ਫਾਹ ਨਹੀਂ ਵੜਨਾ, ਮੈਂ ਘਰ ਜਾਓ, ਦੁਬਾਰਾ ਆਓ।
ਉਹ ਮੇਰੀ ਆਪਣੀ ਸਭ ਤੋਂ ਵੱਡੀ ਗਲਤੀ ਉਸਤਾਦ।
ਮੈਂ ਵੀ ਮੈਂ ਵੀ ਘਰ ਜਾਣਾ ਸ਼ਨੀਵਾਰ ਅੱਜ, ਤੇ ਮੈਂ ਵੀ ਤੇ ਲੇਟ ਹੋਣਾ। ਮੈਨੂੰ ਕੀ ਪਤਾ ਗਿਆਰਾਂ ਬਾਰਾਂ ਕਿੰਨੇ ਵਜੇ ਨੇ। ਮੈਂ ਵੀ ਪੱਟ ਲਾਉਣੇ ਆ, ਮਾੜੇ ਮਾੜੇ ਲਾਉਣੇ ਚਾਹੀਦੇ।
ਹੂੰ ਲੋਣੇ ਹਲੇ।
ਮੁੜ ਕੇ ਲੋਕੀ ਕਮੈਂਟ ਕਰਦੇ ਆ, ਭਲਵਾਨ ਜੀ ਪੱਟ ਛੋਟੇ ਆ।
ਗੁੱਡ ਗੁੱਡ, ਚਲੋ ਠੀਕ
ਉਹ ਕਹਿੰਦਾ ਤੇਰਾ ਉਹਦੇ ਵੱਲ ਧਿਆਨ ਕਿਉਂ ਜਾਣ ਦਿਆ?
ਠੀਕ ਠੀਕ ਕਰਦੇ ਹਾਂ, ਠੀਕ ਹੈ ਰਾਜ। ਪਰਨਾ ਪਤਾ ਇੱਥੋਂ ਡਾਉਣਾ ਹੈ, ਦੱਸੀ ਮੈਸੇਜ ਕਰੀ ਜਾਣਾ ਰੋਜ਼। ਅੱਜ ਕੰਡਕਟ ਇਹਨਾਂ ਨੂੰ ਮੁਰ- ਮੂੰਹ ਨਾ ਵਿਖਾਇਓ, ਉਹਨਾਂ ਦੇ ਮੁਰਗੇ ਬਣਾਓ ਸਾਰਿਆਂ ਦੇ ਜਿਹੜੇ ਛੁੱਟੀ ਜਿਹੜਾ ਉਹ ਵਿੱਚ ਕੰਡਕਟ ਵੀ ਇਹੋ ਹੀ ਹੈਗਾ ਵਾ ਕਿ ਜਿਹੜਾ ਬਿਨਾਂ ਦੱਸਿਆ ਛੁੱਟੀ ਕਰਦੇ ਆ।
ਹੈਗਾ ਹੈਗਾ ਵਾ।
ਐ ਕਰਕੇ ਨਾ ਬੈਗ ਲਿਆਓ ਉਹਨਾਂ ਦੀ।
ਵੇ ਵੇਖੋ ਕਿੰਨਾ ਸਿੰਪਲ ਜਿਹਾ ਦੱਸਿਆ ਵਾ ਵੀ ਇੱਕ ਮੈਸੇਜ ਕਰਨਾ ਗਰੁੱਪ 'ਚ ਜਦੋਂ ਛੁੱਟੀ ਕਰਨੀ ਆ।
ਕੀਤਾ ਗੱਲ? ਬੋਲੋ ਨਾ ਕੈਮਰੇ ਗਾੜੀ ਬੋਲੋ, ਸਜ਼ਾ ਆਪੇ ਲਓ।
ਕੱਲ੍ਹ
ਹਾਂ, ਚਾਰ ਲੱਖ ਕੋ ਲਾਓ,
ਬੋਲ।
ਪਰ ਪਰਸੋਂ ਪਰਸੋਂ ਆਇਆ ਨਹੀਂ, ਛੁੱਟੀ ਹੋ ਗਈ ਸੀ ਉਹ ਗਲਤੀ ਨਾਲ ਅਤੇ ਨਹੀਂ, ਮੈਸੇਜ ਨਹੀਂ ਕੀਤਾ, ਗਲਤੀ ਹੋ ਗਈ।
ਯੂਟਿਊਬਰ ਕੋ ਲਾਓ। ਪਰਸੋਂ ਮੈਸੇਜ ਕੀਤਾ ਸੀ? ਕੱਲ ਕੀਤਾ ਸੀ?
ਕੱਲ੍ਹ ਆਇਆ ਸੀ।
ਪਰਸੋਂ ਕੀਤਾ ਸੀ ਮੈਸੇਜ?
ਪਰਸੋਂ ਮੈਸੇਜ ਨਹੀਂ ਕੀਤਾ, ਗਲਤੀ ਤੇ ਉਹਦੀ ਪਨਿਸ਼ਮੈਂਟ ਵੀ ਮਿਲ ਗਈ ਸੀ।
ਅੱਛਾ,
ਪਨਿਸ਼ਮੈਂਟ ਪੂਰੀ ਕੀਤੀ ਹੈ।
ਕਿਹੜੀ ਪਨਿਸ਼ਮੈਂਟ ਕੀ ਦਿੱਤੀ ਮੈਂ?
ਕਿਹੜੀ ਪਨਿਸ਼ਮੈਂਟ ਇਹਨੂੰ ਕਿੰਨੇ ਦੇਤੀ ਇਹਨੂੰ?
ਉਹ ਜਿਹੜੀ ਬੈਠਕਾਂ 'ਤੇ ਕਹੀਆਂ ਸੀ।
ਬੈਠਕਾਂ ਕਿੰਨੇ ਮਰਵਾਈਆਂ?
ਕੱਲ੍ਹ ਉਸਤਾਦ ਜੀ ਨੇ ਤਨਵੀਰ ਭਾਈ ਨੇ, ਹਾਂਜੀ।
ਮਰਵਾਈਆਂ ਨਹੀਂ, ਬੈਠਕਾਂ ਤੇ ਪਨਿਸ਼ਮੈਂਟ ਹੋ ਗਈ, ਪਰ ਇਨਫੋਰਮ ਆਪਾਂ ਕਰਨਾ ਹੀ ਕਰਨਾ।
ਨਹੀਂ, ਅੱਗੇ ਤੋਂ ਨਹੀਂ ਗਲਤੀ ਹੋਏਗੀ, ਗਲਤੀ ਹੋਈ ਹੈ, ਅੱਗੇ ਤੋਂ ਨਹੀਂ ਹੋਏਗੀ।
ਫਾਇਦਾ ਕਿਹਦਾ ਚ?
ਮੇਰਾ ਹੀ ਫਾਇਦਾ ਹੋਇਆ।
ਠੀਕ ਹੈ। ਤੁਹਾਡੇ ਇੱਕ ਕੰਪਲੇਂਟ ਪਹਿਲਾਂ ਵੀ ਆਈ ਸੀ ਨਾ,
ਤੂੰ ਬਸ।
ਹਾਂਜੀ।
ਦੂਸਰੀ ਆ ਗਈ ਹੁਣ। ਤੁਸੀਂ ਆਪ ਹੀ ਜਾਣਦੇ ਕਿ ਦੂਜੇ ਨੂੰ ਤੁਹਾਡਾ ਰਿਲੇਸ਼ਨ ਕੀ ਦੱਸ।
ਕੁਛ ਨਹੀਂ ਉਸਤਾਦ ਜੀ, ਮਜ਼ਾਕ ਕਰਨ ਨੇ, ਇਹਨੇ ਮਜ਼ਾਕ ਨਾ ਕੀਤਾ। ਉਸਤਾਦ ਜੀ ਨੇ ਪਹਿਲਾਂ ਵੀ ਕਿਹਾ ਸੀ ਨਾ ਮੈਨੂੰ ਗਾਲ ਨਹੀਂ ਕੱਢਣੀ, ਠੀਕ ਹੈ? ਇਹਨੇ ਗਾਲ ਆਪੇ ਸ਼ੁਰੂ ਕੀਤੀ ਹੈ। ਮੈਂ ਮੁੜ ਕੇ ਕੱਢੀ ਤੇ ਇਹਨੇ ਚਪੇੜ ਮਾਰੀ ਮੇਰੇ।
ਤੂੰ ਕਿਹਾ ਗਾਲ ਉਹਨੇ ਕੱਢੀ ਪਹਿਲਾਂ।
ਉਸਤਾਦ ਜੀ, ਨਹੀਂ, ਮੈਂ ਤੁਹਾਨੂੰ ਮੁੰਡੇ ਨੂੰ ਬਹੁਤ ਪਛਾਣਦਾ, ਮੈਂ ਵੀ ਪਛਾਣਦਾ।
ਆਏ ਮੈਂ ਬੰਦੇ ਮੂੰਹ ਤੇ ਕਰਾ ਦਾਂਗਾ ਉਸਤਾਦ ਜੀ ਅੱਜ ਲੋ।
ਇਹ ਬਾਰ ਬਾਰ ਆਣ ਕੇ ਮੈਨੂੰ ਗੱਲਾਂ ਲਾਉਂਦਾ ਹੈ ਆਪਣੇ ਲੋ। ਕਹਿੰਦਾ ਇਹ
ਉਸਤਾਦ ਜੀ ਤੁਹਾਨੂੰ
ਨਹੀਂ, ਹੁਣ ਉਹ ਫੋਨ ਕਿਹਨੂੰ ਕਰਨ ਦਿਆ ਸੀ?
ਗਾਲ
ਮੁੰਡੇ ਸਿੱਧੇ ਹੀ ਤੂੰ ਫੋਨ ਕਰਨ ਡਿਆ ਹੁਣੇ
ਕਿੰਨੇ?
ਮੇਰੇ ਕੋਲ ਫੋਨ ਹੀ ਨਹੀਂਗਾ ਕੋਈ।
ਕਿਹਨੂੰ? ਓਏ, ਉਹਨੂੰ ਕਹਿਣਾ ਤੂੰ ਲੜਨ ਕਿਉਂ ਲੱਗ ਪਿਆ ਵਾ?
ਮੈਂ ਪਾਪ ਉਸਤਾਦ ਜੀ ਨੇ ਕਿਹਾ ਪਾਪਾ ਨੂੰ ਫੋਨ ਲਾ।
ਜਾਂ ਪਾਪਾ ਨੂੰ ਕੀਤਾ ਸੀ?
ਘਰੋਂ ਨੂੰ ਪੁੱਛ ਕੇ ਆਉਣਾ, ਘਰ ਗੱਲ ਕਰਾ। ਉਹਦੀ ਮੈਂ ਘਰ ਗੱਲ ਕਰ ਲਈ, ਡੈਡੀ ਆ ਰਹੇ ਆ, ਘਰ ਗੱਲ ਕਰਾ ਕਿਸੇ ਨੂੰ।
ਲਾ ਲਾ ਫੋਨ।
ਫੀਸ ਕੌਣ ਦਿੰਦਾ ਵਾ?
ਪਾਪਾ ਪਾਪਾ ਕੋ ਫੋਨ ਨਹੀਂਗਾ।
ਪਾਪੇ ਨਾਲ ਕਰਾ, ਮੰਮੀ ਨਾਲ ਕਰਾ,
ਪਾਪਾ ਕੋ ਫੋਨ ਹੀ ਨਹੀਂ।
ਮੰਮੀ ਨਾਲ ਕਰਾ।
ਸਾਡੇ ਸਕੂਲੇ ਵੀ ਕਹਿੰਦੇ ਹੁੰਦੇ ਸੀ, ਕਹਿੰਦੇ ਆਪਣੇ ਘਰ ਦੇ ਨਾਲ ਜਾ ਗੱਲ ਕਰਾਉਂਗਾ, ਘਰ ਦੇ ਕੋਲ ਫੋਨ ਹੀ ਨਹੀਂ ਗਾ ਵਿਚਾਰਿਆਂ ਕੋਲ।
ਤੇਰਾ ਵੀ ਉਹ ਗੰਦ ਰਿਹਾ
ਮੈਂ ਚਿੱਠੀ ਲਿਖ ਦੋ, ਚਿੱਠੀ ਜਾਂਦੀ ਸਾਡੇ ਘਰ ਬਾਹਰ।
ਨਹੀਂ ਰਹਿਣ। ਅੱਧਾ ਘੰਟਾ ਮੈਂ ਤੈਨੂੰ ਜਿਮ ਚੋਂ ਬਾਹਰ ਗਿਆ, ਉਸੇ ਵੇਲੇ ਕੰਪਲੇਂਟ।
ਅੰਮਾ, ਉਸਤਾਦ ਜੀ ਨਾਲ ਗੱਲ ਕਰਿਓ ਅੰਮਾ।
ਸਤਿ ਸ੍ਰੀ ਅਕਾਲ ਤੇ ਕਰ ਲਾ ਪਹਿਲਾਂ। ਕਿੱਦਾਂ ਠੀਕ ਆ?
ਸਤਿ ਸ੍ਰੀ ਅਕਾਲ ਕਿੱਥੋਂ ਬਰੋਣੀ ਦੀ। ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ। ਹਾਂ, ਮੈਂ ਕਿਹਾ ਆਪਾਂ ਵੇਖੋ ਕਿੰਨੇ ਔਖੇ ਹੋ ਗਏ ਇਹਨਾਂ ਨੂੰ ਮਿਹਨਤ ਕਰਾਉਣੇ ਆ, ਕਿੰਨਾ ਸਿਰ ਖਪਾਈ ਕਰੀਦੀ ਆ। ਤੁਸੀਂ ਫੀਸ ਦਿੰਦੇ ਹੋ, ਟਾਈਮ ਕੱਢ ਕੇ ਆਉਂਦੇ ਆ, ਤੇ ਇਹ ਇੱਥੇ ਆ ਕੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਆ, ਤੇ ਫਿਰ ਉਹ ਕੰਮ ਚੰਗਾ ਨਹੀਂ ਆ, ਪਸੰਦ ਨਹੀਂ। ਕਿਉਂਕਿ ਜੇ ਵੱਡੇ ਬੱਚੇ ਹੋਣ ਨਾ, ਉਹ ਤੇ ਮੈਂ ਬੈਲਟ ਫੇਰ ਕੇ ਤੇ ਸਿੱਧੇ ਕਰ ਦੇਣਾ ਤੀਰ ਵਰਗੇ ਹੈਗੇ ਛੋਟੇ। ਮੈਂ ਇਹਨਾਂ ਨੂੰ ਪੇਰੈਂਟਸ ਦੇ ਅਧਿਕਾਰ ਤੋਂ ਬਗੈਰ ਕਦੀ ਹੱਥ ਵੀ ਨਹੀਂ ਲਾ ਸਕਦਾ। ਹੁਣ ਮੇਰੇ ਕੋਲ ਦੋ ਕੰਮ ਹੈ, ਜਾਂ ਤਾਂ ਇਹਨਾਂ ਨੂੰ ਆਪਾਂ ਵਾਰਨਿੰਗ ਦੇ ਸਕਦੇ ਹਾਂ ਜਾਂ ਜਿਮ ਚੋਂ ਕੱਢ ਦਿੰਦੇ ਆ, ਕਿਉਂਕਿ ਇਹਨਾਂ ਆਪਸ 'ਚ ਇਹਨਾਂ ਨੂੰ ਇੱਕ ਪਹਿਲੀ ਵਾਰਨਿੰਗ ਪਹਿਲਾਂ ਵੀ ਕੀਤੀ ਆ। ਜਿਹੜੇ ਦੂਜਾ ਮੁੰਡਾ ਵਾ, ਉਹਨਾਂ ਦੇ ਡੈਡੀ ਆ ਗਏ, ਉਹਨਾਂ ਨੂੰ ਬੁਲਾਇਆ ਮੈਂ।
ਤੇ ਇਹ ਕਹਿੰਦਾ ਮੇਰੇ ਡੈਡੀ ਮੇਰੇ, ਦੱਸੋ ਹੁਣ ਕੀ ਕਰਨਾ ਇਹਦਾ? ਕਿਉਂਕਿ ਗਲਤ ਗੱਲ ਕਿਸੇ ਨੂੰ ਫੈਮਿਲੀ ਦੀਆਂ ਗਾਲਾਂ ਉਹਨੇ ਵੀ ਕੱਢੀ, ਚਲੋ ਇਹਨੇ ਵੀ ਕੱਢੀ ਆ, ਦੋਵਾਂ ਦੀ ਗਲਤੀ ਆ। ਤੇ ਕੀ ਹੱਲ ਕਰਨਾ ਦੱਸੋ? ਮੰਮਾ ਕਹਿੰਦੇ ਇੱਕ ਵਾਰੀ ਮਾਫ ਕਰ ਦੋ, ਗਾਲ ਨਹੀਂ ਕੱਢੂਗਾ। ਤੂੰ ਕੋਈ ਤੈਨੂੰ ਮੁੰਡਾ ਵਧੀਕੀ ਕਰੇ, ਤੈਨੂੰ ਕੋਈ ਛੇੜੇ, ਤੂੰ ਮੈਨੂੰ ਦੱਸਣਾ ਪਹਿਲਾਂ, ਸਮਝਦਾ? ਹਾਂ ਹਾਂ, ਕਿਉਂਕਿ ਮੈਨੂੰ ਇਹ ਕਿ ਰਿਜ਼ਲਟ ਮਿਲੇ ਨਾ ਪ੍ਰੇਮ ਬੜਾ ਪੈ ਗਿਆ ਮੈਨੂੰ, ਇਹ ਵੀ ਰਿਜ਼ਲਟ ਮਿਲਣ ਡਿਆ ਵਾ। ਇਹਨਾਂ ਦੀ ਭੈਣ ਜੀ ਕਿਸੇ ਨੇ ਆਵਾਜ਼ ਨਹੀਂ ਪੁੱਛਣੀ ਜਿੰਮ ਦੇ ਵਿੱਚ ਜਿੰਨੀ ਮੈਂ ਸਿਰ ਖਪਾਈ ਕਰਦਾ ਵਾਂ। ਤੇਰੀ ਮੈਂ ਗੱਲ ਸੁਣ ਲਈ ਆ, ਪਾਪਾ ਤੇਰਾ ਬੜਾ ਭਲਾ ਮਾਨਸ ਸੀ, ਮੇਰੀ ਗੱਲ ਸੁਣ ਲਾ, ਠੀਕ ਆ? ਦੋਵੇਂ ਭਰਾ ਜੇ ਭਰਾ ਬਣ ਕੇ ਰਹਿਣਾ। ਤੂੰ ਵੀ ਗਾਲ ਕੱਢੀ ਭਾਜੀ ਤੇ ਉਹਨੇ ਵੀ ਇਹਨੂੰ ਕੱਢੀ ਤੇ ਇਹਨੇ ਬਾਅਦ ਮਾਰੀ ਇਹਦੇ ਚਪੇੜ। ਮੈਂ ਨਹੀਂ ਕਹਿੰਦਾ ਕਿ ਇਹ ਇਕੱਲਾ ਗਲਤ ਹੈ, ਉਹ ਨਹੀਂ ਗਲਤ, ਇਹ ਵੀ ਗਲਤ ਆ। ਉਹਦੇ ਮੈਂ ਮੰਮਾ ਨੂੰ ਫੋਨ ਕਰ ਲਿਆ, ਉਹ ਕਹਿੰਦੇ ਵੀ ਇੱਕ ਵਾਰੀ ਸਾਡੇ ਕਹਿੰਦੇ ਮਾਫ ਕਰ ਦਿਓ।
ਤੁਸੀਂ ਆਪਸ ਚ ਤਾਂ ਦੋਵੇਂ ਦੋਸਤ ਹੈਗੇ ਇੱਕ ਦੂਜੇ ਦੇ, ਆਹੋ, ਘਰੇ ਆਉਂਦੇ ਜੇ ਇੱਕ ਦੂਜੇ ਨੂੰ ਬੋਲਦੇ
ਦੋਸਤ ਆ ਤੇ ਭਾਜੀ। ਆਹੋ ਆਂਦੇ ਆ, ਪਰ ਤੁਹਾਨੂੰ ਹੁਣ ਮੈਂ ਕਿਹੜੀ ਗੱਲ ਦੱਸਾਂ, ਤੁਸੀਂ ਗੁੱਸਾ ਕਰ ਲੈਣਾ। ਅੱਗੇ ਬਹੁਤ ਗਲਤ ਗਾਲਾਂ ਕੱਢੀਆਂ ਦੋਵਾਂ ਨੇ।
ਨਾ ਲੜ ਕੇ ਨਾ ਰਿਹਾ ਕਰੋ, ਅੱਜ ਕੱਲ੍ਹ ਹੈਗਾ ਕੀ ਹੈ, ਆਪਸ ਵਿੱਚ ਪਿਆਰ ਦੇ ਵਿੱਚ ਰਿਹਾ ਕਰੋ ਦੋਵੇਂ ਜਣੇ।
ਪਿਆਰ ਨਾਲ ਰਿਹਾ ਕਰੋ, ਠੀਕ ਆ? ਗਾਲ ਨਹੀਂ ਕੱਢਣੀ, ਮਾਂ ਵੀ ਨਹੀਂ ਕਰਨੀ।
ਉਸਤਾਦ ਜੀ, ਮੈਂ ਗਾਲ ਨਹੀਂ ਕੱਢੀ। ਵੇਖੋ, ਇੱਕ ਮੁੰਡਾ ਸੀ ਸੁਖਮਨ ਨਾਂ ਦਾ, ਠੀਕ ਹੈ, ਉਹਨੇ ਕਿਹਾ ਉਸਤਾਦ ਜੀ, ਇਹਨੂੰ ਕਿਹਾ ਕਿੰਨੇ ਗੁੱਡੇ ਲੈ ਆਵਾਂ, ਕਹਿੰਦਾ ਮੈਂ ਬਾਹਰ ਲੈ ਆਇਆ ਵਾਂ। ਮੈਂ ਤੇ ਕਦ ਪੁਰਾਣੇ ਹੈਗੇ ਸੀ, ਕੰਧ ਤੇ ਟੰਗੇ ਸੀਗੇ, ਠੀਕ ਆ।
ਨਹੀਂ ਉਸਤਾਦ ਜੀ,
ਕਹਿੰਦਾ ਇਹਨੇ ਇੱਕ ਗਾਲ ਕੱਢਤੀ, ਐ ਉਹ ਵੀ ਗਵਾਹ ਜੇ ਆਊਗਾ ਉਸਤਾਦ ਜੀ, ਮੈਂ ਤਾਂ ਮੇਰੇ ਮੂੰਹ ਤੇ
ਮੈਂ ਤੁਹਾਨੂੰ ਦੱਸਦਾ।
ਤੁਸੀਂ ਪਹਿਲਾਂ ਗੁੱਡਿਆਂ ਗੜੇ ਦੀ ਗੱਲ ਕੋਈ ਛੇੜੀ
ਕਹੂੰਗਾ।
ਹਾਂ,
ਇੱਥੇ?
ਮੈਂ
ਮੈਂ ਤੁਹਾਨੂੰ
ਤੂੰ
ਨਹੀਂ ਛੇੜੀ, ਉਹਨੇ ਛੇੜੀ।
ਦੱਸਦਾ,
ਮਾਮਾ ਗੁੱਡੀਆਂ ਦਾ ਬਣਿਆ ਵਾ, ਤੁਸੀਂ ਐਕਸੀ ਲਾਓ ਤੇ ਘਰ ਜਾਓ।
ਮੈਂ ਨਹੀਂ ਛੇੜੀ,
ਇੱਕ ਮੁੰਡਾ ਹੈਗਾ ਨਾ, ਉਹ ਉਹਨੇ ਮੈਨੂੰ ਪੁੱਛਿਆ ਗੁੱਡੇ ਕਿੰਨੇ ਲਿਆਂਦੇ ਹਨਾ, ਇਹ ਕਹਿੰਦਾ ਮੈਂ ਇਹਨੂੰ ਲਿਆ ਕੇ ਦਿੱਤੇ, ਮੈਂ ਇਹਨੇ ਇਹਦੀ ਕੰਧ ਤੇ ਟੰਗ ਕੇ ਆਇਆ ਵਾਂ।
ਮੈਂ ਨਹੀਂ ਲਿਆ ਕੇ ਦਿੱਤੇ, ਉਹਨੂੰ ਮੂੰਹ ਤੇ ਕਰਾ ਦਾਂਗਾ।
ਤੁਹਾਡੀ ਦੂਜੀ ਕੰਪਲੇਂਟ ਜੇ, ਤੀਜੀ ਕੰਪਲੇਂਟ, you can go. ਬਸ ਆਪਾਂ ਉਸ ਤੋਂ ਬਾਅਦ ਬਾਹਾਂ ਖੜੀਆਂ, ਢਿੱਡ ਵੇਖ ਲਓ, ਆਪਣੇ ਸਰੀਰ ਵੇਖ ਲਓ, ਤੁਹਾਡੀ ਕਿਸੇ ਨੇ ਆਵਾਜ਼ ਨਹੀਂ ਪੁੱਛਣੀ। ਅਗਲੇ ਨੇ ਪੰਜ ਪੰਜ ਹਜ਼ਾਰ ਰੁਪਇਆ ਪਰਸਨਲ ਟ੍ਰੇਨਿੰਗ ਦਾ ਲੈਣਾ ਤੇ ਉੱਥੇ ਤੁਹਾਨੂੰ ਹੋਰ ਦਿਮਾਗ ਖਰਾਬ ਕਰ ਦੇਣਾ ਜਿੰਨੀ ਮੈਂ ਟੈਨਸ਼ਨ ਲੈਣਾ। ਹੁਣ ਕੱਲ ਕੰਪੀਟੀਸ਼ਨ ਹੈ, ਮੈਂ ਦੂਜੇ ਜਿਮ ਜਾਣਾ, ਫਿਰ ਮੈਂ ਕਿਹਾ ਜਿਮ ਨਾ ਜਾਇਆ ਕਰਾਂ, ਆ ਇੱਕ ਜਿਮ ਬੈਠਾ ਰਵਾਂ? ਮੈਨੂੰ ਕੋਈ ਲਾਂਭਾ ਨਹੀਂ ਚਾਹੀਦਾ। ਬਸ ਇਸ ਤੋਂ ਬਾਅਦ ਜਿਹਦੀ ਮੈਂ ਗੱਲ ਸੁਣ ਲਈ, ਉਹਦੇ ਪੈਸੇ ਵਾਪਸ, ਉਹ ਘਰ ਜਾਊਗਾ। ਬਸ ਆਪਾਂ ਕੋਈ ਗੱਲ ਨਹੀਂ ਕਰਨੀ। ਜੱਫੀ ਪਾਓ ਤੇ ਪਿਆਰ ਨਾਲ ਰਿਹਾ ਕਰੋ, ਭਰਾ ਬਣ ਕੇ ਰਹਿਣਾ।
ਮਿਲ ਜੁਲ ਕੇ ਰਿਹਾ ਕਰੋ ਆਪਸ ਵਿੱਚ ਹਾਂ, ਕਿਸੇ ਦੇ ਕਹਿਣ ਦੇ ਉੱਤੇ ਲੜਨਾ ਨਹੀਂ ਤੁਸੀਂ ਆਪਸ ਦੇ ਵਿੱਚ ਤੇ ਇੱਕੋ ਜਗ੍ਹਾ ਬੈਠੇ ਹੁੰਦੇ ਜੇ।
ਪਾਓ ਜੱਫੀ। ਹਾਂ ਆ, ਲੜੀ ਨਹੀਂ ਹੁੰਦਾ। ਬਸ ਇਹ ਲਾਸਟ ਆ, ਮੈਂ ਨਹੀਂ ਤੈਨੂੰ ਕੁਝ ਕਹਿਣਾ, ਮੈਂ ਤੈਨੂੰ ਚਪੇੜ ਵੀ ਨਹੀਂ ਮਾਰਨੀ।
ਹਾਂ,
ਮੈਂ ਨਾ ਪੁੱਤ ਆ ਤੇਰਾ ਪੰਜ ਸੱਤ ਸੌ ਰੁਪਈਆ ਬਚਦਾ ਦਾ ਮਹੀਨਾ ਹੋ ਗਿਆ ਤੇ ਤੁਸੀਂ ਘਰ ਜਾਓ। ਮੇਰਾ ਕਹਿਣ ਤੇ ਚੱਲੋਗੇ, ਜਿਸ ਤਰ੍ਹਾਂ ਮਰਜ਼ੀ ਜਾਨ ਹਾਜ਼ਰ ਆ ਤੁਹਾਡੇ ਵਾਸਤੇ। ਫਿਰ ਮੈਂ ਟਰੋਫੀਆਂ ਬਣਾਈਆਂ, ਵੀਰਵਾਰ ਕੰਪੀਟੀਸ਼ਨ ਕਰਾਵਾਂਗੇ। ਤੇ ਜੇ ਕੋਈ ਭੁਲੇਖਾ ਹੈਗਾ ਕਿ ਜਿੰਮ ਜਾ ਕੇ ਕਰੀ ਕੱਢ ਲਓ, ਇੱਕ ਵਾਰੀ ਮਹੀਨਾ ਲਾਓ, ਜੇ ਤੁਹਾਡੇ ਮਨ 'ਚ ਵਹਿਮ ਹੈਗਾ ਤੇ।
ਜੇ ਕੋਈ
ਆਪਣਾ ਜਿੰਮ ਹੈ ਨਾ ਤੁਹਾਡਾ ਆਪਣਾ ਨਾ, ਇੱਥੇ ਲਾਉਣੀ ਹੈ ਨਾ, ਪਰ ਤੇਰਾ ਕੋਈ ਲਾਂਭਾ ਨਾ ਆਵੇ, ਨਾ ਤੇਰਾ ਮੈਨੂੰ ਆਵੇ, ਠੀਕ ਆ?
ਜੇ ਕੋਈ ਗੱਲ ਹੁੰਦੀ ਤਾਂ ਸਾਨੂੰ ਆ ਕੇ ਦੱਸ ਦਿਆ ਕਰੋ, ਉਹ ਆਪੇ।
ਸਾਡੇ ਕੋਲ ਨਹੀਂ ਮੰਗਣੀ ਆ। ਸਾਰੀ ਜਿੰਮ ਫੈਮਿਲੀ ਵਿੱਚ ਦੋਵੇਂ ਨਹੀਂ ਮਾਫੀ ਮੰਗੋ, ਬਾਹਰ ਆਓ। ਇਹ ਦੋਵੇਂ ਹੀ ਗਲਤ ਜੀ। ਉਹਨੇ ਗਾਲ ਕੱਢੀ। ਉਹ ਇੱਕ ਮਿੰਟ ਸਾਇਲੈਂਟ ਹੋ ਜਾ ਓਏ, ਇੱਧਰ ਆਓ ਦੋਵੇਂ ਨੇ ਇੱਧਰ। ਸਾਰੀ ਜਿੰਮ ਫੈਮਿਲੀ ਮੰਗੋ, ਸਾਡੇ ਕੋਲ ਗਲਤ, ਦੋਵੇਂ ਦੋਵੇਂ ਕਰੋ, ਹੱਥ ਲਾਓ।
ਉਹ ਖਲੋ ਖਲੋ ਜਾ ਇੱਕ ਮਿੰਟ।
ਮੇਰੇ ਕੋ ਮੇਰੇ ਕੋ ਗਲਤੀ ਹੋ ਗਈ, ਹੁਣ ਨਹੀਂ ਹੋਊਗੀ ਗਲਤੀ।
ਓਏ ਸੀਰੀਅਸ ਹੋ ਗਏ, ਉੱਚੀ ਬੋਲੋ ਸਾਰੇ ਜਣੇ।
ਮੇਰੇ ਕੋ ਗਲਤੀ ਹੋ ਗਈ, ਹੁਣ ਨਹੀਂ ਗਲਤੀ ਹੋਊਗੀ।
ਮੇਰੇ ਕੋਲ ਵੀ ਗਲਤੀ ਹੋ ਗਈ, ਹੁਣ ਨਹੀਂ ਗਲਤੀ ਹੋਊਗੀ।
ਸਾਰੇ ਜਿਮ ਕੋ ਫੈਮਿਲੀ ਕੋ ਮੰਗੋ।
ਸਾਰੀ ਜਿਮ ਫੈਮਿਲੀ ਕੋ ਤੇ ਇੰਸਟਾ ਫੈਮਿਲੀ ਕੋ ਮੈਂ ਗਲਤੀ ਮੰਗਦਾ ਨਾ ਅੱਗੇ ਤੋਂ।
ਮੈਂ ਵੀ ਗਲਤੀ ਮੰਗਦਾ ਇਹ।
ਸ਼ੁਦਾਈ ਇਹ ਗਾਲਾਂ ਕੱਢਦੇ ਆ ਕੇ ਜਿਮ ਦੇ ਵਿੱਚ ਤੁਸੀਂ। ਮੈਂ ਆ ਇਧਰ ਆ ਸੋਚੇ, ਕਿੰਨੇ ਮਿੰਟ ਦੇ ਬਦਲੇ ਇੱਥੇ ਜਿਮ ਚੋਂ ਬਾਹਰ ਗਿਆ ਤੇ ਕਿੰਨੇ ਚਿਰ ਬਾਅਦ ਤੂੰ ਮੈਨੂੰ ਮੈਸੇਜ ਕਰਤਾ।
ਦਸ ਪੰਦਰਾਂ ਮਿੰਟਾਂ ਬਾਅਦ ਹੀ
ਮੇਰੀ ਕੋਈ ਲਾਈਫ ਹੀ ਨਹੀਂ ਹੈਗੀ ਯਾਰ, ਮੈਂ ਤੁਹਾਡੇ ਕੋਲ ਬੈਠਾ ਰਵਾਂ। ਪੰਦਰਾਂ ਮਿੰਟ ਮੈਂ ਬਾਹਰ ਗਿਆ, ਤੁਸੀਂ ਲੜ ਪਏ ਜੇ। ਕਿਸੇ ਬਾਕੀ ਵੀ ਸੁਣ ਲਓ, ਜੇ ਕਿਸੇ ਬੱਚੇ ਨੂੰ ਭੁਲੇਖਾ ਵਾ ਉਹ ਆਪਣੇ ਘਰ ਜਾ ਸਕਦਾ, ਜੇ ਕਿਸੇ ਮੁੰਡੇ ਨੂੰ ਭੁਲੇਖਾ ਵਾ ਉਹ ਵੀ ਜਾ ਸਕਦਾ। ਸਾਨੂੰ ਕੋਈ ਟੈਨਸ਼ਨ ਨਹੀਂ ਆ। ਇੱਥੇ ਸਾਰਾ ਕਿਹੜਾ ਲਿਲੀ ਰਿਜ਼ੋਰਟ ਬੁੱਕ ਕਰਾਇਆ, ਕੈਂਸਲ ਹੋਣ ਡਿਆ, ਬੜੀ ਮਹਾਰਾਜ ਦੀ ਕਿਰਪਾ। ਐਟੀਕੇਟ ਸਿੱਖਣੇ ਆ, ਘਰਦਿਆਂ ਦਾ ਕਹਿਣਾ ਮੰਨਣਾ, ਵੱਡਿਆਂ ਦੇ ਛੋਟਿਆਂ ਦਾ ਸਤਿਕਾਰ ਕਰਨਾ। ਜੇ ਤੁਹਾਨੂੰ ਆਪਸ ਕੋਈ ਬੱਚਾ ਕਿਸੇ ਨੂੰ ਕੋਈ ਗਾਲ ਕੱਢਦਾ, ਕੁਛ ਕਰਦਾ, ਮੈਂ ਨਹੀਂ ਹੈਗਾ ਸੀਨੀਅਰ ਕੋਚ ਰੰਧਾਵਾ ਸਾਹਿਬ ਆ, ਪਵਨ ਜੀ ਆ, ਪਰਮੀਤ ਜੀ ਆ, ਇੱਕ ਵਾਰੀ ਦੱਸੋ। ਜੇ ਤੁਹਾਡੀ ਬਾਤ ਨਹੀਂ ਪੁੱਛਦੇ ਫਿਰ ਗੱਲ ਕਰੋ। ਸ਼ੁਦਾਈ ਉਹ ਵੱਡੇ ਮੁੰਡੇ ਦੀ ਕੰਪਲੇਂਟ ਨਹੀਂ, ਤੁਹਾਡੇ ਨਿੱਕੇ ਨਿੱਕਿਆਂ ਦੀ ਕੰਪਲੇਂਟ ਆਉਣ ਲੱਗ ਪਈਆਂ ਬਾਰ-ਬਾਰ। ਤੁਹਾਡੇ ਕਰਕੇ ਤੇ ਮੈਂ ਇੰਨਾ ਪੈਸਾ ਲਾਉਣਾ ਵੀ ਤੁਹਾਨੂੰ ਬਚਾਣਾ, ਤੁਹਾਨੂੰ ਬਚਾਣਾ। ਕਰ ਦਈਏ ਮਾਫ ਕੇ ਕਰ ਦਈਏ ਜਿੰਮ ਚੋਂ? ਦੱਸ, ਕਰ ਦਈਏ?
ਮਾਫ ਕਰ।
ਛੱਡ,
ਬੋਲੇ ਸੋ ਨਿਹਾਲ।
ਚੜ੍ਹਦੀ ਕਲਾ ਰਿਹਾ ਕਰੋ, ਨਹੀਂ ਗਾਲਾਂ ਕੱਢਣੀਆਂ ਪੁੱਤ। ਫੈਮਿਲੀ ਦੀਆਂ ਗਾਲਾਂ, ਮਾਵਾਂ ਦੀਆਂ ਗਾਲਾਂ ਕੱਢਣ ਡੇ ਜੇ, ਬੁਰਾ ਲੱਗਦਾ ਬੰਦਾ। ਉਹ ਕਿੰਨੇ ਸ਼ਰੀਫ ਇਨਸਾਨ ਆ ਉਹ। ਤੇਰੀ ਮੰਮੀ ਵੇ ਫੋਨ ਤੇ ਕਹਿਣ ਡਈ ਕਿ ਮਾਫੀਆ ਦੇ ਦਿਓ, ਕਿਉਂ ਉਹਨਾਂ ਦੀ ਬੇਇੱਜ਼ਤੀ ਕਰਾਉਣ ਡੇ? ਹੁਣ ਆਪਸ ਰਹਿਣਾ ਹੈ ਨਾ, ਤੂੰ ਉਹਦੇ ਲੈ ਵੇਖੇ, ਉਹ ਤੇਰੇ ਵਾਲੇ ਵੇਖੇ। ਜੱਫੀ ਪਾਈ ਹੂੰ? ਹਾਂ, ਘੁੱਟ ਕੇ ਪਾ, ਹੋਰ ਘੁੱਟ।
ਸਾਰੀ ਚਾਚਾ ਵੇਖੋ ਆ।
ਤੂੰ ਘੁੱਟਦਾ ਨਹੀਂ ਆ? ਹਾਂ।